ਫਿਰ ਬਾਈ ਤੁਸੀਂ ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ?
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਲਿਆ, ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ ਗੱਲ 'ਚ ਖੜਾ ਉਹ ਦੱਸੇ ਜ਼ਿਲ੍ਹਾ ਪ੍ਰਧਾਨ ਜਵਾਬ ਦੇਵੇ ਤੇ ਜਵਾਬ ਦੇਵੇ।
ਯਾਰ ਬਈ ਯਾਰ ਉਹ ਆ ਦੱਸ ਪ੍ਰਧਾਨ ਜੀ, ਕਿਹੜੀ ਗੱਲ ਹੈ?
ਜੈਤੋ ਸੀਆਈ 'ਚ ਰਾਤ ਕੱਢੀ ਆ, ਪੁੱਛੋ ਜੈਤੋ ਹੈਗਾ ਤੇ ਪਿੰਡ ਦਾ ਹੈਗਾ ਗਾ, ਨਾ ਜਾਓ।
ਮੋਟਰਸਾਈਕਲ ਹੀ ਖੜੀ ਸਾਡੀ ਯੂਨੀਅਨ ਦਾ ਇੱਥੇ। ਮੋਟਰਸਾਈਕਲ ਹੀ ਖੜੀ।
ਮੈਂ ਨਹੀਂ ਜਾਣਾ
ਉਹ ਬਾਈ ਤੂੰ ਦੱਸ ਗੱਲ
ਅਸੀਂ ਕਿਉਂ ਡਰ ਗਏ ਯਾਰ, ਮੋਟਰਸਾਈਕਲ ਦੇ ਗਏ ਅਸੀਂ ਯਾਰ।
ਤੁਸੀਂ ਉਹ ਆਵਾਜ਼ ਦੱਸੋ, ਕਾਰਨ ਕੀ ਆ, ਕਿਉਂ ਖੜਾ ਹੋ?
ਉਹ ਚਿੱਟੇ ਦੇ ਮੁੰਡੇ ਤਿੰਨ ਸਵਾਰ ਸੀਗੇ ਉਹਦੇ ਤੇ, ਉਹ ਜੈਤੋ ਸੀਆਈ ਨੇ ਫੜ ਲਏ ਉਹ ਮੋਟਰਸਾਈਕਲ ਦੇ। ਹਾਂ, ਯੂਨੀਅਨ ਦੇ
ਸਾਡਾ ਹੈਗਾ।
ਧੂੜਕੋਟ ਵਾਲਿਆ, 8 ਕਿੱਲੇ ਜ਼ਮੀਨ ਤੂੰ ਪੈਸੇ ਲੈ ਕੇ ਤੂੰ ਮੁੱਕਰਿਆ
ਇਹਦਾ ਮਸਲਾ ਹੀ ਨਹੀਂ ਯਾਰ ਪਾਰਟੀਆਂ ਦਾ।
ਬਾਈ ਦੀ ਲੜਾਈ ਆ।
ਮਾਈ ਨਾ ਉਹ ਜ਼ਮੀਨ
ਅੱਜ ਵੀ ਯੂਨੀਅਨ ਖੜੀ ਹੈ, ਜ਼ਮੀਨਾਂ ਦੀ ਲੜਾਈ ਆ, ਕਿਸੇ ਨੂੰ ਵਾਹੁਣ ਨਹੀਂ ਦਿੰਦੇ। ਉਹ ਅੱਜ ਵੀ ਖੜੀ ਆ।
ਕੀ ਰੋਲਾ ਤੇਰਾ? ਤੂੰ ਆਪਦੇ ਪਿੰਡ ਕਰ, ਤੂੰ ਆਪਦੇ ਪਿੰਡ ਕਰ। ਅਸੀਂ ਤੈਨੂੰ ਸਾਡਾ ਪ੍ਰਧਾਨ ਆ ਖੜਾ।
ਹੁਣ ਗੱਲ ਸੁਣ ਲੈ।
ਦੱਸ ਜਾਂ ਮੈਂ ਲੁਕੋ ਕੇ ਰੱਖਦਾ ਐ, ਕਿਹੜਾ ਮੇਰੇ ਤੋਂ ਦਬਾਅ ਪਾਈ ਜਾਣਾ?
ਦਬਾਅ ਨਹੀਂ ਪਾਉਂਦਾ ਮੈਂ।
ਹੋਰ ਦਬਾਅ ਕੀ ਪਾਉਂਦਾ ਮੈਂ?
ਤੁਸੀਂ ਡਿੰਪੀ ਕਿਹਨੂੰ ਘੇਰ ਲੈਂਦੇ ਹੋ ਜਾ ਕੇ ਆਪਦੀਆਂ ਪਾਉਂਦੇ?
ਯਾਰ ਬਾਈ ਡਿੰਪੀ ਸਰਕਾਰ ਦਾ ਨੁਮਾਇੰਦਾ ਯਾਰ।
ਦੱਸੋ।
ਡਿੰਪੀ ਵਾਲੇ ਨੇ ਵਰਤਾਏ ਸਾਡੇ।
ਮੈਂ ਤਾਂ ਗੱਲ ਦੱਸ ਦਿਓ ਜਵਾਬ।
ਮੈਂ ਕੀ ਪੁੱਛਿਆ? ਉਹ ਯਾਰ ਅਸੀਂ ਪ੍ਰਧਾਨ ਦੱਸ ਰਿਹਾ ਵੀ ਫੜਿਆ ਮੋਟਰਸਾਈਕਲ।
ਕਿਹਦਾ ਮੋਟਰਸਾਈਕਲ ਸੀ? ਯੂਨੀਅਨ ਦਾ ਮੋਟਰਸਾਈਕਲ।
ਯੂਨੀਅਨ ਦਾ ਮੋਟਰਸਾਈਕਲ।
ਬੰਦੇ ਕੌਣ ਸੀ? ਚਿੱਟੇ ਵਾਲੇ ਸੀ।
ਚਿੱਟੇ ਵਾਲੇ ਸੀ। ਚਿੱਟਾ ਆਇਆ ਕਿੱਥੋਂ ਐ?
ਕਿੱਥੋਂ ਆਇਆ?
ਚਿੱਟਾ ਆਇਆ ਕਿੱਥੋਂ ਐ?
ਉਹ ਯਾਰ ਯੂਨੀਅਨ ਵਾਲੇ ਨੁਮਾਇੰਦੇ ਦਾ ਮੋਟਰਸਾਈਕਲ ਭਜਾਈ ਫਿਰਦੇ ਆ ਚਿੱਟੇ ਵਾਲੇ।
ਸਰਕਾਰਾਂ ਤੋਂ। ਯਾਰ ਐਵੇਂ ਭਜਾਈ ਫਿਰਦੇ, ਅਸੀਂ ਚਿੱਟਾ ਵੇਚਦੇ ਆ।
ਆਇਆ ਕਿੱਥੋਂ ਆਇਆ ਚਿੱਟਾ? ਥਾਂ ਥਾਂ ਬਣੀ ਜਾਂਦਾ ਯਾਰ, ਸਰਕਾਰ ਲੱਗੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾ ਰੱਖਿਆ।
ਅਸੀਂ ਚਿੱਟਾ ਵੇਚਦੇ ਆ ਯੂਨੀਅਨ ਵਾਲੇ। ਉਹ ਯੂਨੀਅਨ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਆ।
ਅਸੀਂ ਕਮੇਟੀ ਬਣਾਈ ਆ ਉਹਦੇ ਦਮ ਤੇ ਬੰਦ ਕੀਤਾ ਸੀ ਨਸ਼ਾ ਬਾਈ,
ਅਸੀਂ ਚਿੱਟੇ ਦੇ ਵਪਾਰੀ ਆ।
ਨਹੀਂ ਬਿੱਟੂ ਨੇ ਗੱਲ ਇਹ ਆ ਮੇਰੀ
ਠੀਕ ਹੈ।
ਨਹੀਂ ਸ਼ੋਕੀ, ਤੂੰ ਦੱਸ, ਅਸੀਂ ਚਿੱਟੇ ਵਾਲੇ ਆ?
ਤੇ ਫਿਰ ਆਪਣੇ ਹੀ ਤਾਂ ਬੰਦੇ ਵੇਚੀ ਜਾਂਦੇ ਆ ਯਾਰ ਕਰਕੇ।
ਮੈਨੂੰ 5 ਸਾਲ ਹੋ ਗਏ ਕੰਮ ਕਰਦੇ ਨੂੰ। ਮੈਨੂੰ ਸ਼ਮਿੰਦਰ ਤੂੰ ਦੱਸ, ਉਂਗਲ ਕਰ, ਅਸੀਂ ਚਿੱਟੇ ਵਾਲੇ ਆ ਬਾਈ? ਯਾਰ ਤੂੰ ਆ ਇੱਜ਼ਤ ਕਰ ਰਿਹਾ।
ਅਸੀਂ ਤੁਹਾਨੂੰ ਕਿਹਾ ਭਰਾਵਾ, ਅਸੀਂ ਬਾਈ ਤੁਸੀਂ ਤੋਂ ਉਹ ਬਾਬਾ ਯਾਰ ਗੱਲ ਅਸੀਂ ਮਿਹਨਤ ਕੀਤੀ ਹੈ।
ਨਹੀਂ, ਮੈਂ ਬੋਲ ਰਿਹਾ, ਅਸੀਂ ਤਾਂ ਧੁੱਪੇ ਖੜੇ ਆ, ਤੁਹਾਡੀ ਵੇਟ ਕੀਤੀ, ਵੇਟ ਕੀਤੀ।
ਮੱਲਣ ਪਿੰਡ ਜਾਵੜੋ ਬਾਈ, ਅਸੀਂ ਕਹਿੰਦੇ ਸਾਡਾ ਕੋਟਲੀ ਤੇ ਨਾ ਬਦਨਾਮ ਕਰੋ।
ਘੇਰ ਮੱਲਣ ਵੀ ਜਾਵਾਂਗੇ, ਮੱਲਣ ਵੀ ਘੇਰਾ।
ਅਸੀਂ ਆਪਦੇ ਕੋਟਲੀ ਵਾਲਾ ਇਸ ਗਰਾਊਂਡ ਚੋਂ ਸਾਡੀ ਕਮੇਟੀ ਬਣੀ ਸੀਗੀ, ਜਿੱਦੇ ਪਹਿਲੇ ਦਿਨ ਜੈਤੋ ਦੇ ਬੰਦਿਆਂ ਨੇ, ਸੀਆਈ ਵਾਲੇ ਨੇ ਸਾਡੇ ਪਿੰਡ ਦੇ ਮੁੰਡੇ ਫੜ ਲਏ ਸੀਗੇ ਤੇ 3 ਦਿਨਾਂ ਬਾਅਦ ਛੱਡਤੇ ਸੀਗੇ, ਉਹ ਥਾਣੇ ਦਾ ਰਿਟਾਇਰ ਹੋ ਗਿਆ।
ਤੇ ਇੱਕ ਗੱਲ ਹੋਰ ਹੈ, ਉਦੋਂ ਇਹ ਗੱਲ ਬਿੱਟੂ ਸੱਚਾਈ ਹੈ, ਕਿਸੇ ਜਥੇਬੰਦੀ ਨੇ ਸਾਡਾ ਸਾਥ ਨਹੀਂ ਦਿੱਤਾ।
ਉੱਥੋਂ ਕਮੇਟੀ ਚਲਾਈ ਅਸੀਂ। ਨਹੀਂ ਦਿੱਤਾ।
ਆ ਸੁਣੋ ਜੱਸ, ਇਹ ਭਰਾ ਦੇ ਹੱਕ 'ਚ ਇਹਦੇ ਫਾਇਰ ਵੱਜਿਆ ਸੀ। ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ ਸੀ, ਇੱਕ ਠੋਕ ਕੇ ਆਦੇ ਆ। ਇਹਦੇ ਫਾਇਰ ਵੱਜਿਆ, ਭਰਾ ਦੇ ਹੱਕ 'ਚ ਆਵਾਜ਼ ਚੱਕੀ, ਇਹਨੂੰ ਨੌਕਰੀ ਮਿਲਣੀ ਚਾਹੀਦੀ ਹੈ। ਡਿੰਪੀ ਢਿਲੋਂ ਨੂੰ ਅੱਜ ਵੀ ਆਦੇ ਲੋਕਾਂ ਦਾ ਹਮਦਰਦੀ ਹੈ ਨਾ, ਇਸ ਬੰਦੇ ਨੂੰ ਨੌਕਰੀ ਦੇ।
ਅੱਜ ਵੀ ਮੌਕੇ ਦੀ ਸਮੇਂ
ਇਹ ਲੜਾਈ ਲੜੀ, ਇਹਦੇ ਪੱਟ 'ਚ ਫਾਇਰ ਵੱਜਿਆ। ਆਹ ਪਿੰਡਾਂ ਨੂੰ ਆਪਾਂ ਵਿਕਾਸ ਨਹੀਂ ਕਹਿ ਸਕਦੇ ਸ਼ਮਿੰਦਰ।
ਉਹ ਬਾਈ ਜਿਹੜੇ ਜਵਾਕ ਤੱਪੜਾਂ ਤੇ ਬੈਂਦੇ ਸੀ ਉਹਨਾਂ ਨੂੰ ਫਰਨੀਚਰ ਨਹੀਂ ਦੇਣਾ, ਉਹਨਾਂ ਨੂੰ ਸ਼ੈਲਟਰ ਨਹੀਂ ਕਰਨਾ।
ਬਿਲਕੁਲ ਬਿਲਕੁਲ ਵਧੀਆ ਕੀਤਾ, ਪਰ ਜਿਹੜੇ ਆ ਮੁੱਦੇ ਆ ਜ਼ਮੀਨਾਂ ਵਾਲੇ ਮੁੱਦੇ ਮੇਨ ਨਹੀਂ ਬਾਈ, ਸਿੱਖਿਆ ਕ੍ਰਾਂਤੀ ਵਾਲੇ ਆਪਣੇ ਪਿੰਡਾਂ ਦੇ ਵਿੱਚ ਤੈਨੂੰ ਪਤਾ ਨਹੀਂ ਸ਼ਮਿੰਦਰ, ਬੋਰ ਕਰਤਾ।
ਇਹ ਜ਼ਮੀਨਾਂ ਨੇ ਫਿਰ ਸਿੱਖਿਆ ਕਰਾ
ਗਿੱਦੜਬਾਹਾ ਦੇ 11 ਪਿੰਡ ਐ, ਇੱਥੇ ਬੋਰ ਕਰਨਗੇ। ਇੱਥੇ ਹੀ, ਇਹ ਪਿੰਡ ਵੀ 21 ਪਿੰਡ, ਮੱਲਣ ਵੀ ਆ, ਕੋਟਲੀ ਵੀ ਆ। ਉਹ ਬੋਰ ਕਰਨਾ ਧਰਤੀ ਦੇ ਵਿੱਚ ਆ ਕੇ ਤੇ ਥੱਲਿਓਂ ਜ਼ਮੀਨਾਂ ਰਹਿ ਜਾਣਗੀਆਂ ਸਾਡੇ ਕੋਲ। ਜਦੋਂ ਬੋਰ ਕਰਤਾ ਉਹ ਧਰਤੀ ਤਾਂ ਬੰਜਰ ਹੋ ਜਾਊਗੀ। ਉਹ ਵੀ ਸਰਵੇ ਕਰ ਲਿਆ, ਸਾਰਾ ਕੁਝ ਹੋ ਗਿਆ, ਉਹ ਵੀ ਹਮਲਾ ਹੋਣ ਵਾਲਾ, ਆਪਾਂ ਨੂੰ ਇਕੱਠੇ ਹੋਣਾ ਪਊਗਾ। ਆਪਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਪਿੱਛੇ ਸਰਕਾਰਾਂ ਪਿੱਛੇ ਭਾਈਚਾਰਾ ਸਾਂਝ ਨਾ ਖਰਾਬ ਕਰੀਏ।
ਜਮਾ ਨਹੀਂ ਕਰਾ ਵੀ ਤੁਸੀਂ ਆਲ ਪੰਜਾਬ ਉਹਦਾ ਕਿਤੇ ਮਰਜ਼ੀ ਵਿਰੋਧ ਕਰ ਸਕਦੇ ਹੋ।
ਅਸੀਂ ਅੱਜ ਉਹਦਾ ਫਾਇਦਾ ਤਾਂ ਸੀ ਜੇ ਸਾਡੇ ਵਿੱਚ ਖੜਦਾ ਸ਼ਮਿੰਦਰ।
ਹੁਣ ਸਾਡੀ ਅੱਧੀ ਮੰਗ ਸੀ, ਸਾਨੂੰ ਫਾਇਦਾ, ਅਸੀਂ ਕੋਟਲੀ ਦਾ ਪੱਖ ਰੱਖਿਆ ਬਾਈ, ਆਪਦੇ ਪਿੰਡ ਦਾ ਪੱਖ ਰੱਖਿਆ।
ਅੱਜ ਲੋਕ ਸਾਨੂੰ ਹਿੱਕ ਨਾਲ ਆਉਂਦਾ ਸਾਡੇ, ਕਹਿੰਦਾ ਦੱਸੋ ਸਵਾਲਾਂ ਦਾ ਜਵਾਬ ਕੀ ਹੈ ਤੁਹਾਡੇ ਕੋਲੇ? ਡਿੰਪੀ ਦਾ ਫਾਇਦਾ ਤਾਂ ਸੀ।
ਸਾਡਾ ਕੋਈ ਬਾਹਲਾ ਵੱਡਾ ਦਾਇਰਾ ਨਹੀਂ।
ਰੁਕਿਆ। ਤੁਸੀਂ ਡਿੰਪੀ ਬਾਰੇ ਬੋਲੋਗੇ ਤਾਂ ਅਸੀਂ ਤੁਹਾਡੀਆਂ ਕਮਜ਼ੋਰੀਆਂ ਕੱਢ ਕੇ ਲਿਆਉਂਦੇ ਆ। ਅਸੀਂ ਤਾਂ ਭਰਾਵੋ ਆਮ ਘਰਾਂ ਦੇ ਮੁੰਡੇ, ਆਮ ਉੱਠੇ ਆ, ਹਜ਼ਾਰਾਂ ਕਮਜ਼ੋਰੀਆਂ ਹੋਣਗੀਆਂ ਪਰ
ਤੇ ਤੁਸੀਂ ਛੀਂਦਾ ਲੋਕਾਂ ਦੀਆਂ ਕੰਧਾਂ ਦੇ ਲਾਏ ਕਾਨੂੰਨ ਬਾਹਲੇ ਚੰਗੇ ਆ।
ਕਿੱਥੇ ਆ ਬਾਦਲ ਕੇ? ਕਿੱਥੇ ਆ ਬਾਦਲ ਕੇ ਅੱਜ ਕਿੱਥੇ?
ਉਦੋਂ ਤੁਸੀਂ ਉਹਨਾਂ 'ਚ ਸੀ, ਉਦੋਂ ਤੁਸੀਂ ਉਹਨਾਂ ਦੇ ਸਰਪੰਚ ਬਣਾਇਆ ਸੀ ਤੈਨੂੰ।
ਬਾਦਲ ਕੇ ਕਿੱਥੇ ਆ ਅੱਜ? ਬਾਦਲ ਕੇ ਕਿੱਥੇ ਹੈ?
ਚਲੋ ਅਸੀਂ
ਸਰਪੰਚ ਬਣਾਇਆ ਉਹਨਾਂ ਨੇ ਬਣਾਇਆ
ਤੁਸੀਂ
ਬਹਿਸ ਨਹੀਂ ਜ਼ਿਆਦਾ
ਸੀ।
ਡਿੰਪੀ ਢਿਲੋਂ ਦੀ ਗੱਲ ਕਰੋ ਯਾਰ, ਬਾਦਲ ਤੇ ਨੂੰ ਛੱਡ।
ਕਰਨਾ ਚਾਹੁੰਦੇ।
ਠੀਕ ਹਾਂ ਨਹੀਂ ਵਾਲੇ ਮੈਨੂੰ ਫੋਨ
ਜਦੋਂ ਕਹਿੰਦੇ ਅਸੀਂ ਹੁਣ ਸਕੂਲ ਦੇ ਪ੍ਰੋਗਰਾਮ
ਲੋਕੀ ਨਹੀਂ ਹੁੰਦਾ ਯਾਰ, ਕਿਵੇਂ ਜਾਣਗੇ ਘਰੇ?
ਨਹੀਂ ਅਸੀਂ ਵੀ ਆਪਾਂ ਡਿੰਪੀ ਨੂੰ ਵੀ ਘੇਰਨਾ, ਆਪਾਂ ਰਾਜੇ ਨੂੰ ਵੀ ਘੇਰਨਾ ਆ ਕੋਲੇ।
ਤੇਰੀਆਂ ਵੀਡੀਓ ਵੇਖ ਗੁੱਡਾ ਬੰਨੀ ਜਾਂਦੇ ਆ ਲੋਕ।
ਕਿਹਨੇ ਕੀਤਾ ਸੀ?
ਉਦੋਂ ਕੌਣ ਸੀ?
ਡਿੰਪੀ ਦੀ ਰੋਜ਼ ਬੱਸ ਜਾਂਦੀ, ਡਿੰਪੀ ਨੂੰ ਕੋਈ ਕਿਵੇਂ ਘੇਰ ਲੈਂਦਾ?
ਉਹ ਬਈ ਇਲੈਕਸ਼ਨ ਚ ਘੇਰਿਆ ਸੀ।
ਰੋਜ਼ ਬੱਸ ਜਾਂਦੀ ਸੀ ਡਿੰਪੀ ਢਿੱਲੋਂ ਦੀ, ਰੋਜ਼ ਲੰਗਰ ਵਰਤਾਉਂਦਾ ਰਿਹਾ ਡਿੰਪੀ ਢਿੱਲੋਂ।
ਨਹੀਂ, ਇੱਕ ਮਿੰਟ, ਮੇਰੀ ਪ੍ਰਧਾਨ ਜੀ ਗੱਲ ਸੁਣ ਲਓ।
ਤੇ ਉਹੀ ਲੋਕ ਆ
ਸਰਕਾਰ ਉਹੀ ਲੋਕ
ਅਸੀਂ ਤੁਹਾਡੇ ਨਾਲ ਲੜਾਈ ਨਹੀਂ ਕਰਦੇ।
ਉਹਦਾ ਕੀਤਾ ਵੀ ਖੇਡ ਪਾਈ ਜਾਂਦੇ ਆਪਾਂ ਯਾਰ।
ਇੱਕ ਮਿੰਟ, ਡਿੰਪੀ ਨੇ ਆਪਣਾ ਕਿੰਨਾ ਕੀਤਾ ਹੈ? 1 ਕਰੋੜ ਰੁਪਿਆ, 1 ਕਰੋੜ ਰੁਪਏ ਦਾ
ਮੈਂ ਨਹੀਂ
ਕਿਹੜਾ ਕਰੋੜ ਬਾਈ ਯਾਰ?
ਘਾਟਾ ਕਰ।
ਅੱਜ ਫਿਰ ਉਹੀ ਬੰਦੇ ਉਹਨਾਂ ਦੇ ਮੰਗਾਂ ਚੱਕੇ।
ਰੋਜ਼ ਬੱਸਾਂ ਚੱਕੂ ਚੱਕੇ ਕੇ ਆਇਆਗਾ।
ਫਿਰ ਸਾਡੀ ਗੱਲ ਤਾਂ ਸੁਣ ਲਿਆ, ਮੰਗਾਂ ਹੀ ਸੀ ਸਾਡੀਆਂ ਸਾਰੇ ਪੰਜਾਬ ਦੇ ਵਿੱਚ ਮੰਗੇ ਦੱਸ ਰਹੇ।
ਉਹਨੇ ਸ਼ੈਲਰਾਂ ਦੀ ਮਦਦ, ਸ਼ੈਲਰਾਂ ਦੀ ਮਦਦ ਉਹਨੇ ਚੱਕੀ। ਜਿਉਣ ਦਾ ਮਸਲਾ ਗਿੱਦੜਬਾਹਾ ਪਿੰਡ ਹੈ ਹੀ ਨਹੀਂ।
ਉਹ ਬਾਈ ਇਕੱਲੇ ਜੌਨ ਦਾ ਮਸਲਾ ਨਹੀਂ ਹੈ, ਸਾਰੀਆਂ ਜ਼ਮੀਨਾਂ ਦਾ ਵਿਧਾਨ ਸਭਾ ਚ ਮੁੱਖ ਮੰਤਰੀ ਦੇ ਸਾਹਮਣੇ ਆਵਾਜ਼ ਚੱਕਣੀ।
ਜੋ ਯਾਰ ਗਿੱਦੜਬਾਹਾ ਤੁਹਾਨੂੰ ਸੂਏ ਦਾ ਪਾਣੀ ਉਹਨੂੰ ਕਹਿ ਬਾਈ ਦਾ ਪਾਣੀ
ਸੂਏ 'ਚ ਪਾਣੀ ਵਗਦਾ ਕਿਸੇ 'ਚ?
ਆ ਬੰਦ ਹੈ।
ਗਏ ਹਜ਼ਾਰ ਹਜ਼ਾਰ ਝੋਨਾ ਲਾਉਣਾ, ਤੇ ਝੋਨਾ ਲਾਉਣਾ, 1 ਜੂਨ ਨੂੰ ਪਾਣੀ ਹੋਊਗਾ।
ਹਾਂ, ਤੇ ਅਸੀਂ ਆਖਦੇ ਇਹੀ ਗੱਲ, ਅਸੀਂ ਆਖਦੇ ਇਹੀ ਗੱਲ, ਅਸੀਂ ਆਖਦੇ ਵੀ ਪਾਣੀ ਟੇਲਾਂ ਤੇ ਪੂਰਾ ਨਹੀਂਗਾ।
ਅਸੀਂ ਕਹਿ ਕੇ ਆਏ ਆ, ਤੁਹਾਨੂੰ ਕਿਹਾ ਸੀ ਆ ਕੇ ਬਹਿ ਕੇ ਕਹਿ ਬਹਿ ਕੇ ਕਹਿ ਹਜ਼ਾਰ ਹਜ਼ਾਰ ਵਾਲਾ ਉਹ ਪਾਰਟੀਆਂ ਦੇ ਮੁੱਦੇ
ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਆ ਜ਼ਮੀਨਾਂ ਖੋਈ ਜਾਂਦੇ, ਜ਼ਮੀਨਾਂ ਖੋਈ ਜਾਂਦੇ, ਤੁਹਾਡਾ ਸਵਾਲ ਨਹੀਂਗਾ।
ਸਾਨੂੰ ਮੁੱਦਾ ਨਹੀਂ। ਡਿੰਪੀ ਢਿੱਲੋਂ ਹਰ ਇੱਕ ਗੱਲ ਤੇ ਨਾਲ ਖੜਾ, ਕਦੇ ਨਹੀਂ ਮੁੱਕਾ।
ਠੀਕ ਹੈ ਬਾਈ।
ਜਿਹੜੇ ਮਰਜ਼ੀ ਪਿੰਡ, ਅਸੀਂ ਆਪਦਾ ਪਿੰਡ ਯਾਰ, ਅਸੀਂ ਆਪਦਾ ਪਿੰਡ ਨਹੀਂ ਬੁਲਾ।
ਆਹੋ ਹੀ ਪੁੱਛਣਾ ਸੀ, ਜ਼ਮੀਨਾਂ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਦੇਈ ਜਾਂਦਾ।
ਢਿੱਲੋਂ ਆ ਲੋਕ ਅਸੀਂ ਕਿਹੜਾ ਯਾਰ ਬਾਈ ਬਾਹਰੋਂ ਆਏ ਆ, ਸਾਰੇ ਆਪਣੇ ਹਲਕੇ ਦੇ ਲੋਕ ਹੀ ਐ।
ਬਾਈ ਲੋਕ ਘਰੇ ਜਾਂਦੇ ਆ ਯਾਰ ਸਾਰੇ ਜਾਂਦੇ ਸਾਰਾ ਟੱਬਰ ਤੜਕੇ ਤੋਂ ਲੈ ਕੇ।
ਕੋਈ ਮੱਲਣ ਦਾ, ਕੋਈ ਕੋਟਲੀ ਦਾ, ਕੋਈ ਭਲਾਈਆਂ ਦਾ, ਕੋਈ ਬੁੱਟਰਾਂ ਦਾ, ਸਾਰੇ ਹਲਕੇ ਦੇ ਹੀ ਆ।
ਅਸੀਂ ਮੁੱਕਰ ਹੀ ਨਹੀਂ ਉਸ ਗੱਲ। ਅਸੀਂ ਕੋਟਲੀ ਦੀ ਗੱਲ ਕਰਦੇ ਆ ਵੀ ਕੋਟਲੀ ਚ ਨਾ
ਨਹੀਂ ਨਹੀਂ, ਵਧੀਆ ਹੋ ਗਿਆ, ਠੀਕ ਹੋ ਗਿਆ।
ਅਸੀਂ ਚੱਲ ਕੋਟਲੀ ਤੇ ਨਹੀਂ ਕਰਦੇ ਤੁਸੀਂ, ਪਰ ਸਾਡੇ ਨਾਲ ਖੜਨਾ ਚਾਹੀਦਾ ਸੀ।
ਤੁਸੀਂ ਘਰੇ ਜਾ ਵੜੋ ਯਾਰ। ਅੰਕਲ, ਤੁਸੀਂ ਘਰੇ ਜੀ ਸਦਕੇ ਜਾਓ, ਉਹ ਕਹਿੰਦੇ ਸਾਡੀ ਇੱਕ ਗੱਲ ਨਾ ਦੀ ਉਹਨੂੰ ਤੁਹਾਡੇ ਘਰੇ ਲਿਆਉਣੇ ਆ।
ਘਰੇ ਅਸੀਂ ਕਿ ਲੈਣ ਜਾਣਾ ਹੈ, ਅਸੀਂ ਤਾਂ ਸਾਡਾ ਨੁਮਾਇੰਦਾ ਹੈ।
ਤੁਸੀਂ ਤਾਂ ਦਿਓ, ਮੀਟਿੰਗ
ਬਾਈ ਸਾਡੇ ਕੋਲੇ
ਅਸੀਂ
ਕਰ ਲਈ ਆਪਾਂ।
ਯਾਰ ਤੂੰ ਬਾਬਾ ਦੋ ਪਾਸੇ ਗੱਲ ਕਰਦਾ, ਉਹਦੇ ਘਰੇ ਨਹੀਂ ਜਾਂਦੇ, ਅਸੀਂ ਉਹਦੀ ਟੂਈ
ਵੀ ਵੋਟਾਂ ਪਾਈਆਂ ਓਏ, ਅਸੀਂ ਵੀ ਵੋਟਾਂ ਪਾਈਆਂ।
ਨਹੀਂ ਯਾਰ, ਘਰੇ ਨਹੀਂ ਜਾ ਸਕਦੇ ਵੀਰੇ, ਐ ਨਹੀਂ ਘਰੇ ਜਾ
ਬਦਲਾਅ ਤਾਂ ਸਾਰਿਆਂ ਨੇ ਲੈ ਕੇ ਆਉਂਦਾ।
ਤੂੰ ਬਾਈ ਇਹ ਆਪਾਂ ਮੰਗਦੇ ਨਹੀਂ ਹੈ ਨਾ ਮੰਗ ਪੱਤਰ।
ਸਕਦੇ, ਪਬਲਿਕ ਗੱਲ ਕਰ ਸਕਦੇ ਆ ਆਪਾਂ। ਪਬਲਿਕ ਦੇ ਵਿੱਚ ਗੱਲ ਕਰ ਸਕਦੇ ਆ, ਮੰਗਾਂ ਉਹਨਾਂ ਦੇ ਸਾਹਮਣੇ ਰੱਖ ਸਕਦੇ ਆ।
ਤੁਸੀਂ ਦਫ਼ਤਰ ਦੇ ਉਹਦੇ ਬਾਹਰ ਚ ਦੇ ਦਿਓ, ਉਹਦਾ ਗਿੱਦੜਬਾਹਾ ਬਾਹਰ ਖੁੱਲਾ ਪਿਆ, ਜਾ ਕੇ ਜਿੱਥੇ ਮਰਜ਼ੀ ਬਹਿ ਜਾਓ।
ਲੋਕਾਂ ਦੀਆਂ ਮੰਗਾਂ ਨਾ ਤਾਂ ਮੇਰੀ ਨਿੱਜੀ ਮੰਗ ਹੈ।
ਅਸੀਂ ਕੋਟਲੀ ਵਾਲੇ ਨਹੀਂ ਆਉਂਦੇ।
ਬਾਈ ਯਾਰ ਐ ਤਾਂ ਉਹਦਾ ਘਰ ਵੀ ਹੈਗਾ, ਫਿਰ ਐ ਅਸੀਂ ਕਿਵੇਂ ਜਾਈਏ?
ਜਦੋਂ ਫੈਸਲਾ
ਫਿਰ ਤੁਸੀਂ ਮੱਲਣ ਤੋਂ ਆ,
ਜਥੇਬੰਦੀ ਦਾ ਕੋਈ ਸਿਸਟਮ ਹੈ,
ਜਦੋਂ ਫੈਸਲਾ ਆਉਂਦਾ ਉਦੋਂ ਬਾਹਰ ਵੀ
ਭਲਾਈਆਂ ਵਾਲੇ ਤੋਂ ਆ,
ਜਥੇਬੰਦੀ ਦਾ ਰੂਲ ਹੈ।
ਜਾਂਦੇ ਆ।
ਸਾਡਾ ਕੋਟਲੀ ਅੱਜ 1 ਕਰੋੜ ਰੁਪਿਆ, 1 ਕਰੋੜ ਰੁਪਏ ਦੇ ਨੀਂਹ ਪੱਥਰ ਰੱਖੇ।
ਇੱਥੇ ਆਪਣੀ ਯੂਨੀਅਨ ਹੈ, ਜਥੇਬੰਦੀ ਹੈ, ਇੱਕ ਹਿੱਸਾ, ਇੱਕ ਭਾਈਚਾਰੇ ਦੀ ਸਾਂਝ ਹੈ ਜਥੇਬੰਦੀ, ਲੋਕਾਂ ਦੀ ਸਾਂਝ ਹੈ, ਲੋਕਾਂ ਦੇ ਮੁੱਦੇ ਹੈ।
ਇਹੋ ਹੀ ਰਹਿ ਜੂ ਬੱਲੇ, ਜ਼ਮੀਨ ਤਾਂ ਨਹੀਂ ਰਹਿਣੀ ਫਿਰ।
1 ਕਰੋੜ ਰੁਪਏ ਦਾ
ਆਹੋ ਹੀ ਬੱਲੇ ਰਹਿ ਜੂ, ਇਹ ਜ਼ਮੀਨ ਨਹੀਂ ਰਹਿਣੀ
ਗੱਲ ਸੁਣਨ ਨੂੰ ਤਿਆਰ ਨਹੀਂ ਡਿੰਪੀ ਢਿੱਲੋਂ।
ਨਹੀਂ, ਜ਼ਮੀਨ ਦਾ ਗਰਾਊਂਡ ਕਾਹਦੇ ਵਾਸਤੇ ਬਣੂਗਾ?
ਇਹ ਤੁਸੀਂ ਫੇਰ
ਗਰਾਊਂਡ ਕਾਹਦੇ ਵਾਸਤੇ ਬਣਾਉਣਾ?
ਗਰਾਊਂਡ
ਗਰਾਊਂਡ ਕਾਹਦੇ ਵਾਸਤੇ? ਪਹਿਲਾਂ ਗਰਾਊਂਡ ਨੂੰ ਝੱਟ
ਤੁਸੀਂ ਨਾ ਓਵਰ ਲੰਘ ਗਈ ਯਾਰ
ਸੁਣ ਲਾ, ਤੂੰ ਵਾਲਾ ਮੁੱਦਾ ਹੈ ਨਹੀਂ ਜੌਂਦ ਦਾ।
ਜਦੋਂ ਜ਼ਮੀਨ ਨਾ ਗਈ।
ਸੁਣ ਲਾ ਮੇਰੀ ਗੱਲ ਇੱਕ ਮਿੰਟ, ਸੁਣ ਲਾ ਤੂੰ ਤਾਂ, ਸੁਣ ਲਾ, ਸੁਣ ਲਾ।
ਯਾਰ ਗਿੱਦੜਬਾਹੇ ਦਾ ਮਸਲਾ ਨਹੀਂ ਵੀਰੇ ਉਹ। ਤੁਸੀਂ ਜਾਓ ਬਾਹਰ ਚੋਂ ਤੇ ਚੱਕ ਲਓ ਯਾਰ ਬਾਈ।
ਚੌਂਕੇ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ, ਤੇ ਸਾਰਿਆਂ ਦੇ ਕੁੱਟ ਕੁੱਟ ਕੁੱਟ
ਚੌਕਾ ਗਿੱਦੜਬਾਹਾ ਪਿੰਡ ਦਾ ਨਹੀਂ, ਹਲਕੇ ਦਾ ਪਿੰਡ ਨਹੀਂ ਗਿੱਦੜਬਾਹੇ ਦਾ।
ਉੱਥੇ ਤੁਹਾਡੇ ਕਿੰਨੇ ਟੀਚਰਾਂ ਦੇ ਪੋਸਟਾਂ ਹੈ ਨਹੀਂ ਹੈ ਸਕੂਲ
ਕੁੱਟ ਕੇ ਉਹਨਾਂ ਦੇ ਮੌਰ ਛਾਂਗ ਤੇ।
ਆ ਕਹੀ ਅਸੀਂ ਇੰਗਲਿਸ਼ ਦਾ ਟੀਚਰ ਹੈ ਨਹੀਂ,
'ਚ।
ਪ੍ਰਿੰਸੀਪਲ ਇੱਥੇ
ਅਸੀਂ ਮੰਗ ਰੱਖੀ ਅੱਜ, ਅਸੀਂ ਕਹੀ ਆ ਪੂਰੀ
ਪੋਸਟਾਂ ਕਿੱਧਰ ਗਈਆਂ? ਤੁਸੀਂ ਇਹ ਪੋਸਟਾਂ ਕਿਉਂ ਨੀ ਪੂਰੀਆਂ ਕਰਦੇ?
ਪ੍ਰਿੰਸੀਪਲ ਇੱਥੇ ਹੈ ਨਹੀਂਗਾ।
ਕਰਾ ਰਹੇ ਆ।
ਹੈ ਯਾਰ, ਕਮਾਲ ਦੀ ਹੋਈ ਗੱਲ।
ਇੱਥੇ ਇੰਗਲਿਸ਼ ਦਾ ਟੀਚਰ ਹੈ ਨਹੀਂ, ਅਸੀਂ ਕਿਹਾ ਰੱਖ ਕੇ ਜਾ।
ਇੱਕ ਡਿੰਪੀ ਦੇ ਮਗਰ ਲਾ ਕੇ ਕੋਈ
ਨਹੀਂ, ਹੱਕ ਸੀ ਉਹਦਾ ਗੱਲ
ਜਮਾ ਨਹੀਂ ਬਾਬਾ,
ਇਹ ਰੰਗ ਦੇ ਕੇ ਤੇ
ਸੁਣਨ ਦਾ, ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹਦੇ ਜਿੰਨੀ ਕੁ ਵੱਸ ਆ।
ਜਮਾ ਨਹੀਂ।
ਉਹ ਮੁੱਖ ਮੰਤਰੀ ਦੇ ਵਿਧਾਨ ਸਭਾ 'ਚ ਜਾ ਕੇ ਕਹਿੰਦਾ ਜੀ ਲੋਕ ਸਾਨੂੰ ਪਿੰਡਾਂ 'ਚ ਗਿਆ ਨੂੰ ਆ ਸਵਾਲ ਕਰਦੇ ਆ, ਮੰਗਾਂ ਲੈ ਕੇ ਆਏ ਅਸੀਂ, ਉਹ ਮੰਗਾਂ ਅਸੀਂ ਆਦੇ ਸੀ ਲਾਵਾਂਗੇ ਬਾਈ, ਉਹ ਜਦੋਂ ਕੋਈ ਆਊਗਾ ਲਾ ਲਾਂਗੇ, ਰੱਖਾਂਗੇ ਬਾਈ।
ਤੁਸੀਂ ਜਾਓ ਯਾਰ, ਬਾਹਰ ਧਰਨਾ ਲਾ ਲਓ, ਕੋਈ ਦਿੱਕਤ ਹੀ ਨਹੀਂ। ਰੱਖੋ ਮੁੱਦਾ ਰੱਖੋ, ਕੋਈ ਦਿੱਕਤ ਹੀ ਨਹੀਂ। ਸਾਡਾ ਪਿੰਡ ਨਾ ਬਦਨਾਮ ਕਰੋ। ਸਾਡਾ ਨਸ਼ਾ ਵਿਰੋਧੀ ਕਮੇਟੀ ਬਣੀ ਹੈ 2019 ਚ, ਪਹਿਲਾਂ ਬਣੀ ਹੈ ਨਾ ਨਸ਼ਾ ਵਿਰੋਧੀ ਕਮੇਟੀ।
ਸਾਡੇ ਚਲੋ ਛੋਟੇ ਪਿੰਡ ਦੇ ਵਿੱਚ ਜ਼ਿਲ੍ਹਾ ਪ੍ਰਧਾਨ, ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ, ਸਾਡਾ ਫਰਜ਼ ਹੈ ਉਹਨੇ ਜਦੋਂ ਲਿਖਿਆ ਪ੍ਰੋਗਰਾਮ।
ਨਸ਼ਾ ਵਿਰੋਧੀ ਕਮੇਟੀ ਕੰਮ ਕੀਤਾ ਤੁਹਾਡਾ ਐ। ਫਿਰ ਬਾਈ ਤੁਸੀਂ ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ?
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਹੈ, ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ ਗੱਲ 'ਚ ਖੜਾ ਉਹ ਦੱਸੇ ਜ਼ਿਲ੍ਹਾ ਪ੍ਰਧਾਨ, ਜਵਾਬ ਦੇਵੇ ਤੇ ਜਵਾਬ ਦੇਵੇ।
ਯਾਰ ਬਾਈ ਯਾਰ ਉਹ ਆ ਦੱਸ ਪ੍ਰਧਾਨ ਜੀ ਕਿਹੜੀ ਗੱਲ ਹੈ?
ਕਿੱਥੇ ਖੜਾ ਹੈ?
ਜੈਤੋ ਸੀਆਈ 'ਚ ਰਾਤ ਕੱਟੀ ਆ, ਪੁੱਛੋ ਜੈਤੋ ਹੈਗਾ ਤੇ ਪਿੰਡ ਦਾ ਹੈਗਾ ਗਾ, ਨਾ ਜਾਓ।
ਮੋਟਰਸਾਈਕਲ ਹੀ ਹੈ ਸਾਡੀ ਯੂਨੀਅਨ ਦਾ ਇੱਥੇ ਮੋਟਰਸਾਈਕਲ ਹੀ ਨਹੀਂ।
ਮੈਂ ਨਹੀਂ ਜਾਣਾ ਪਰਸੋਂ ਵਾਲਾ।
ਉਹ ਬਾਈ ਤੂੰ ਦੱਸ ਗੱਲ ਰੱਖ।
ਤੁਸੀਂ ਕੀ ਆਵਾਜ਼ ਖਾਈ?
ਅਸੀਂ ਕਿਉਂ ਡਰੀਏ ਵੀ ਅਸੀਂ ਮੋਟਰਸਾਈਕਲ ਜਾਈਏ ਅਸੀਂ ਯਾਰ?
ਤੁਸੀਂ ਉਹ ਆਵਾਜ਼ ਦੱਸੋ ਕਾਰਨ ਕੀ ਆ, ਕਿਉਂ ਖੜਾ ਹੋ?
ਉਹ ਚਿੱਟੇ ਦੇ ਮੁੰਡੇ ਤਿੰਨ ਸਵਾਰ ਸੀਗੇ ਉਹਦੇ ਤੇ, ਉਹ ਜੈਤੋ ਸੀਆਈ ਨੇ ਫੜ ਲਏ ਉਹ ਮੋਟਰਸਾਈਕਲ ਦੇ। ਹਾਂ, ਯੂਨੀਅਨ ਦੇ।
ਸਾਡਾ ਹੈਗਾ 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 ਹੈਗਾ
ਆ ਪੁੱਛੋ, ਆ ਪੁੱਛੋ, ਦੱਸੋ ਇੱਥੇ ਦਿਓ।
ਦੱਸ ਪ੍ਰਧਾਨ ਜੀ ਦੱਸੋ
ਹੈਗਾ, ਮੈਂ ਆਪ ਦਾ ਹੈਗਾ।
ਯੂਨੀਅਨ ਦਾ ਸੀ ਨਾ ਮੋਟਰਸਾਈਕਲ, ਫਿਰ ਉਹਦੇ ਚਿੱਟੇ ਦੇ ਤਿੰਨ ਮੁੰਡੇ ਸਵਾਰ ਸੀ।
ਠੀਕ ਆ। ਹਾਂ,
ਆਪਾਂ ਜਥੇਬੰਦੀ ਵਾਲੇ ਮੁੱਦਾ ਪੁੱਛੋ, ਕਲੀਅਰ ਕਰੋ ਗੱਲ ਅੱਜ।
ਕਿਵੇਂ ਗਏ ਆ ਉਹ?
ਉਹ ਮੁੰਡਾ ਗਿਆ ਸੀ ਆਪਣਾ ਹੀ ਯਾਰ, ਮੈਂ ਤੈਨੂੰ ਦੱਸ ਦੂੰਗਾ ਗੱਲ।
ਅੱਛਾ
ਚਿੱਟੇ ਵਾਲੇ ਫੜ ਲਏ, ਪਰਚਾ ਹੋਇਆ ਬਕਾਇਦਾ ਉਹਨਾਂ ਤੇ।
ਬਾਈ ਜੀ
ਕੋਈ ਪਰਚਾ ਨਹੀਂ ਹੋਇਆ, ਕੋਈ
ਅਸੀਂ ਪਿੰਡ ਦੇ
ਮੇਰੀ ਗੱਲ ਸੁਣ,
ਪਰਚਾ ਨਹੀਂ ਹੋਇਆ,
ਮੋਟਰਸਾਈਕਲ ਤੇ ਨਹੀਂ ਹੋਇਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ,
ਮੈਂ ਕਿਹਾ ਯਾਰ ਕੋਈ ਨਹੀਂ, ਜਥੇਬੰਦੀ
ਮੁੰਡਿਆਂ ਦੇ ਵੀ ਨਹੀਂ ਹੋਇਆ, ਕਿਸੇ
ਜੇ ਕੋਈ ਪਰਸ,
ਦਾ ਉਹ
ਮੁੰਡੇ ਦੇ ਨਹੀਂ ਹੋਇਆ।
ਇੱਕ ਮਿੰਟ, ਜੇ ਕੋਈ ਮੋਟਰਸਾਈਕਲ ਸ਼ਮਿੰਦਰ
ਮੁੰਡਾ ਤੇ ਪਰਚਾ ਦਰਜ ਆ, FIR ਦਰਜ ਆ। ਤੁਹਾਡਾ ਮੁੰਡਾ ਛੱਡਿਆ ਉਹਨਾਂ ਨੇ।
ਮੈਂ ਮਿਲ ਕੇ ਆਇਆ,
ਅਸੀਂ ਹੱਕ ਦਾ ਨਾਰਾ ਮਾਰਿਆ ਹਾਂ ਦਾ, ਅਸੀਂ ਨਹੀਂ ਜਾਣਾ।
ਜੇ ਮੋਟਰਸਾਈਕਲ ਮੰਗ ਕੇ ਲੈ ਗਿਆ ਕੋਈ,
ਪੁੱਛੋ, ਮੰਗ ਗਏ ਨਹੀਂ ਪੋਤਰਾ ਸੀ ਇਹਦਾ ਯਾਰ, ਕਿਉਂ ਜਾਂਦੇ ਹੋ ਪਰਸਨਲ?
ਯਾਰ ਮੇਰੀ ਇਹ ਗੱਲ ਇੱਕ ਸੁਣ ਤਾਂ ਲੈ, ਪੁੱਛਾਂਗੇ ਪੁੱਛ ਲਾਂਗੇ।
ਪੁੱਛੋ ਪ੍ਰਧਾਨ ਕੋਲੇ ਖੜਾ, ਪੁੱਛੋ। ਆਹ ਗੱਲ ਕੱਟ ਨਾ ਦਿਓ ਮੀਡੀਆ ਵਾਲਿਓ।
ਮੇਰੀ ਬਾਈ ਬਾਈ ਜੀ ਕੋਈ ਨਹੀਂ
ਬਾਈ ਜੀ ਕੋਈ ਨਹੀਂ, ਇੱਕ ਵੀ ਨਹੀਂ ਕੱਟੀ
ਪੁੱਛੋ ਪ੍ਰਧਾਨ
ਕੱਟਦੇ,
ਜਾਂਦੀ, ਇੱਕ ਵੀ ਨਹੀਂ ਕੱਟੀ ਜਾਂਦੀ।
ਨੂੰ ਤੇ ਪੋਤਰਾ ਸੀ
ਇੱਕ ਮਿੰਟ
ਮੈਂ ਗੱਲ ਸੰਕੇਤ ਕਰੂੰਗਾ,
ਜੈਤੋ ਜਾ ਕੇ ਵੇਖ
ਹਾਂਜੀ ਹਾਂਜੀ, ਦੱਸੋ ਦੱਸੋ
ਕਰੂੰਗਾ ਗੱਲ, ਪੂਰਾ ਪਰਦਾ ਚੱਕੂ। ਹੈਗੇ ਸੀ ਮੁੰਡੇ ਸੀਗੇ, ਮੈਂ ਆਪ ਮੁੰਡਾ ਦੱਸੂਗਾ, ਮੈਂ ਲੁਕੋ ਕੇ ਰੱਖਦਾ ਐ ਕਿਹੜਾ ਮੇਰੇ ਤੋਂ ਦਵਾ ਪਾਈ ਉਹਨੇ
ਕੌਣ ਸੀ? ਹੁਣ ਗੱਲ ਸੁਣ ਲੈ
ਦਬਾਅ ਨਹੀਂ ਪਾਉਂਦਾ ਮੈਂ ਗੱਲ ਵੀ ਤੁਸੀਂ ਡਿੰਪੀ ਕਿਹਨੂੰ ਘੇਰ ਲੈਂਦੇ ਹੋ ਜਾ ਕੇ
ਹੋਰ ਦਵਾ ਕੀ ਬੰਦਾ ਮੈਂ
ਯਾਰ ਬਾਈ, ਡਿੰਪੀ ਸਰਕਾਰ ਦਾ ਨੁਮਾਇੰਦਾ ਯਾਰ।
ਆਪਦੀਆਂ
ਦੱਸੋ ਦੱਸੋ
ਡਿੰਪੀ ਵਾਲੇ ਨੇ ਵਰਤਾਏ ਸਾਡੇ ਇੱਥੇ, ਇਹਨਾਂ ਲੋਕਾਂ ਨੇ ਵਰਤਾਏ ਨਸ਼ੇ, ਇਹਨਾਂ ਲੋਕਾਂ ਨੇ ਵਰਤਾਏ ਆ।
ਸਰਕਾਰ ਨੂੰ ਘੇਰਦੇ ਆ, ਸਰਕਾਰ ਨੂੰ, ਉਹ ਗੱਲ ਦਾ ਜਿਹੜੀ ਆ ਗੱਲ ਹੈ ਤਾਂ ਸੁਣ ਲਾ, ਹੱਕ ਦਾ ਨਾਰਾ ਲੈ ਕੇ ਆਇਆ, ਗੱਲ ਤਾਂ ਕਰ ਉਹਦੇ ਨਾਲ।
ਸੁਣ ਲਾ, 10 10 10 10 10 10 10 10 10।
ਚੱਲ ਚੱਲ ਦੱਸੋ।
ਪੁੱਛੋ ਉਹਨੂੰ ਪ੍ਰਧਾਨ ਨੂੰ ਆਪਦੇ ਨੂੰ, ਤੁਹਾਡੇ ਪ੍ਰਧਾਨ ਨੂੰ ਪੁੱਛੋ ਬਾਬਾ, ਤੁਸੀਂ ਪੁੱਛੋ, ਮੈਂ ਤਾਂ ਗੱਲ ਦੱਸ ਦਿਓ
ਹਾਂ ਹਾਂ, ਪ੍ਰਧਾਨ ਨੂੰ ਪੁੱਛ, ਕੀ ਪੁੱਛਣਾ ਉਹਨੂੰ?
ਉਹ ਯਾਰ
ਮੈਂ ਕੀ ਪੁੱਛਣਾ?
ਜਵਾਬ ਦੇਵੇ।
ਅਸੀਂ ਪ੍ਰਧਾਨ ਦੱਸ ਰਿਹਾ ਵੀ ਫੜਿਆ ਮੋਟਰਸਾਈਕਲ
ਮੈਂ ਦੱਸ ਰਿਹਾ ਯਾਰ, ਫੜਿਆ
ਕਿਹਦਾ ਮੋਟਰਸਾਈਕਲ ਸੀ? ਯੂਨੀਅਨ ਦਾ ਮੋਟਰਸਾਈਕਲ ਸੀ।
ਯੂਨੀਅਨ ਦਾ ਮੋਟਰਸਾਈਕਲ, ਚਿੱਟੇ ਵਾਲੇ ਸੀ।
ਬੰਦੇ ਕੌਣ ਸੀ? ਚਿੱਟੇ ਵਾਲੇ ਸੀ।
ਚਿੱਟਾ ਆਇਆ ਕਿੱਥੋਂ ਐ?
ਕਿੱਥੋਂ ਆਇਆ ਯਾਰ?
ਚਿੱਟਾ ਆਇਆ ਕਿੱਥੋਂ ਐ?
ਯੂਨੀਅਨ ਵਾਲੇ ਨੁਮਾਇੰਦੇ ਦਾ ਮੋਟਰਸਾਈਕਲ ਭਜਾਈ ਫਿਰਦੇ ਆ ਚਿੱਟੇ ਵਾਲੇ।
ਸਰਕਾਰਾਂ ਤੋਂ। ਯਾਰ ਐਵੇਂ ਭਜਾਈ ਫਿਰਦੇ, ਅਸੀਂ ਚਿੱਟਾ ਵੇਚਦੇ ਆ, ਅਸੀਂ ਚਿੱਟਾ ਵੇਚਦੇ ਆ ਯੂਨੀਅਨ ਵਾਲੇ।
ਆਇਆ ਕਿੱਥੋਂ ਆਇਆ? ਚਿੱਟਾ ਥਾਂ ਥਾਂ ਬਣੀ ਜਾਂਦਾ ਯਾਰ, ਸਰਕਾਰ ਲੱਗੀ ਹੋਈ ਹੈ, ਯੁੱਧ ਨਸ਼ਾ ਵਿਰੋਧ ਚਲਾ ਰੱਖਿਆ, ਅਸੀਂ ਕਮੇਟੀ ਬਣਾਈ ਆ ਉਹਦੇ ਦਮ ਤੇ ਬੰਦ ਕੀਤਾ ਸੀ ਨਸ਼ਾ ਬਾਈ, ਠੀਕ ਹੈ?
ਉਹ ਯੂਨੀਅਨ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਆ, ਅਸੀਂ ਚਿੱਟੇ ਦੇ ਵਪਾਰੀ ਆ। ਨਹੀਂ ਸ਼ੋਕੀ ਤੂੰ ਦੱਸ, ਅਸੀਂ ਚਿੱਟੇ ਵਾਲੇ ਆ?
ਤੇ ਫਿਰ ਆਪਣੀ ਤਾਂ ਬੰਦੇ ਵੇਚੀ ਜਾਂਦੇ ਆ ਯਾਰ ਤੇਰੇ ਵਰਗੇ।
ਮੈਨੂੰ 5 ਸਾਲ ਹੋ ਗਏ ਕੰਮ ਕਰਦੇ ਨੂੰ। ਮੈਨੂੰ ਸ਼ਮਿੰਦਰ ਤੂੰ ਦੱਸ, ਉਂਗਲ ਕਰ, ਅਸੀਂ ਚਿੱਟੇ ਵਾਲੇ ਆ ਬਾਈ? ਯਾਰ ਤੂੰ ਆ ਇੱਜ਼ਤ ਕਰ ਰਿਹਾ
ਅਸੀਂ ਤੁਹਾਨੂੰ ਕਿਹਾ ਭਰਾਵਾ, ਅਸੀਂ ਤਾਂ ਗੱਲ ਤੁਹਾਨੂੰ ਦੱਸਦੇ ਵੀ ਤੁਸੀਂ ਉਹਦੇ ਮੁੱਦੇ ਤੇ ਵਿਰੋਧ ਕਰਦੇ ਹੋ।
ਇਹ ਗੱਲ ਹੈ। ਤੁਸੀਂ ਇੱਕ ਮਿੰਟ, ਤੁਸੀਂ ਇਹਨੂੰ ਨਾਮ ਇੱਕ ਮਿੰਟ
ਉਹਦੇ ਮੁੱਦੇ ਤੇ ਨਹੀਂ, ਅਸੀਂ ਲੋਕਾਂ ਦੇ
ਸਾਡੇ ਵਾਲੇ ਵੀ ਆਪਾਂ ਵੀ
ਤੇ ਤੁਹਾਡੇ
ਮੁੱਦੇ ਤੇ ਸ਼ੋਕੀ
ਦੋਸ਼ੀ ਆ।
ਹੱਕ 'ਚ ਇਹ ਗੱਲ ਕੀਤੀ ਹੈ।
ਬੋਲ ਰਹੇ ਆ।
ਤੂੰ ਕਿੰਨੀਆਂ
ਤੂੰ ਤਾਂ ਇਸ ਸਿਸਟਮ 'ਚ ਰਿਹਾ ਯਾਰ।
ਇਹ
ਨਹੀਂ ਨਹੀਂ
ਇੱਕ ਮਿੰਟ ਸ਼ਵਿੰਦਰ।
ਗੱਲ ਵਧਾਉਣ ਲੱਗਿਆ ਹੋਇਆ।
ਨਹੀਂ, ਇੱਥੇ ਪਾਰਟੀਆਂ ਦੀ ਗੱਲ ਕਰਨਾ ਹੈ, ਪਾਰਟੀਆਂ ਦੀ ਗੱਲ ਕਰਨਾ, ਫਿਰ ਜਥੇਬੰਦੀ ਦੀ ਗੱਲ ਨਹੀਂ।
ਕਿੰਨੀਆਂ ਪਾਰਟੀਆਂ ਬਦਲੀਆਂ ਤੂੰ? ਹਾਂ, ਪਾਰਟੀਆਂ ਦੀ ਗੱਲ ਕਰਨਾ ਹੈ ਅਸੀਂ। ਇੱਕ ਪਾਰਟੀ ਖੜੇ ਆ, ਅਸੀਂ ਯੂਨੀਅਨ 'ਚ ਖੜੇ ਆ। ਤੂੰ ਕਿੰਨੀਆਂ ਪਾਰਟੀਆਂ
ਉਹ
ਓ ਯਾਰ ਧੂੜਕੋਟ
ਬੜੀਆਂ?
ਪਾਰਟੀਆਂ ਦਾ ਮਸਲਾ ਹੀ ਨਹੀਂ ਯਾਰ,
ਵਾਲਿਆ, 8 ਕਿੱਲੇ ਜ਼ਮੀਨ ਤੂੰ
ਹਾਂ,
ਪਾਰਟੀਆਂ ਦਾ
ਪੈਸੇ ਲੈ ਕੇ ਤੂੰ ਮੁੱਕਰਿਆ ਮਾਜਨਾ ਤੋਂ।
ਬਾਈ ਦੀ ਲੜਾਈ ਆ, ਹੱਕ ਦੀ ਲੜਾਈ ਆ।
ਤੂੰ ਕਰੋੜਾਂ ਤੂੰ ਬੰਦੇ ਖੜਾ
ਉਹ ਜ਼ਮੀਨ ਅੱਜ ਵੀ ਯੂਨੀਅਨ ਖੜੀ ਹੈ, ਜ਼ਮੀਨਾਂ ਦੀ ਲੜਾਈ ਹੈ, ਕਿਸੇ ਨੂੰ ਵਾਹੁਣ ਨਹੀਂ ਦਿੰਦੇ, ਉਹ ਅੱਜ ਵੀ ਖੜੀ ਹੈ।
ਕੀ ਰੋਲਾ ਤੇਰਾ? ਤੂੰ ਆਪਦੇ ਪਿੰਡ ਕਰ, ਤੂੰ ਆਪਦੇ ਪਿੰਡ ਕਰ। ਅਸੀਂ ਤੈਨੂੰ ਸਾਡਾ ਪ੍ਰਧਾਨ ਆ ਖੜਾ।
ਆ ਖੜਾ
ਅਸੀਂ
ਉਹ ਯਾਰ ਤੁਸੀਂ
ਤੁਸੀਂ ਆਪਦੇ ਪਿੰਡ ਕਰੋ, ਸਾਡੇ
ਅਸੀਂ ਉਹਦੇ
ਭਾਈਚਾਰੇ
ਨਹੀਂ ਬਾਈ ਜੀ, ਅਸੀਂ ਅਸੀਂ
ਪਿੰਡ ਗੋਲੀ ਮਾਰਤੀ ਨੇ,
ਦੀ ਸਾਂਝ ਨਾ ਤੋੜੋ।
ਬਾਹਰ ਤੇ ਜਾਓ, ਸਾਡਾ ਕੋਟਲੀ ਪਿੰਡ ਹੈ,
ਜਦੋਂ ਨਸ਼ਿਆਂ ਵਿਰੁੱਧ ਬਣਾਈ ਸੀ ਕਮੇਟੀ, ਉਹਦੀ ਅੱਜ ਮੰਗ ਰੱਖੀ ਆ,
ਪਿੰਡਾਂ ਦੇ ਵਿੱਚ ਤੁਸੀਂ ਵੀ ਰਹਿਣਾ, ਸਾਰਿਆਂ ਨੇ
ਸਾਡਾ
ਉਹਦੀ
ਰਹਿਣਾ।
ਕੋਟਲੀ ਪਿੰਡ ਹੈ ਬਾਈ ਜੀ, ਅਸੀਂ
ਮੰਗ ਰੱਖੀ ਆ।
ਜ਼ਮੀਨਾਂ ਆਪਣੀਆਂ ਵੀ ਹੈ, ਜ਼ਮੀਨਾਂ ਸਾਰਿਆਂ ਦੀਆਂ,
ਬਦਨਾਮ ਨਹੀਂ ਹੋਣੇ।
ਹੈਗੀ ਹੈ।
ਸਭ ਦੀਆਂ ਜਾਣਗੀਆਂ, ਪਰ ਪੋਲੀਟੀਕਲ ਸਰਕਾਰ ਦਾ ਸਿਸਟਮ ਹੈ, ਸਦਾ ਸਰਕਾਰਾਂ ਨਹੀਂ ਰਹਿੰਦੀਆਂ।
ਆਹੋ, ਡਿੰਪੀ ਦੇ ਬਾਹਰ ਜਾ ਕੇ ਧਰਨਾ ਲਾ ਲਓ, ਕੋਈ ਇਤਰਾਜ਼ ਨਹੀਂ।
ਪਰ ਪਿੰਡਾਂ ਦੇ ਵਿੱਚ ਭਾਈਚਾਰਾ ਸਾਂਝ ਨਾ ਤੋੜੋ,
ਮੁੱਖ ਮੰਤਰੀ ਦੇ ਬਾਹਰ ਚ ਜਾ ਕੇ ਧਰਨਾ ਲਾ ਲਓ।
ਤੂੰ ਤੇਰੇ ਨਾਲ ਸਹਿਮਤ ਆ ਬਾਈ, ਅਸੀਂ ਤਾਂ ਇੱਕ
ਹਾਂ, ਸਾਂਝ ਨਾ ਤੋੜੋ, ਤੁਸੀਂ ਸਾਡੇ ਭਰਾ ਹੋ।
ਤੁਸੀਂ ਤੋੜ ਰਹੇ ਹੋ ਬਾਈ, ਤੁਸੀਂ ਤੋਂ ਬਾਬਾ ਯਾਰ ਗੱਲ ਅਸੀਂ ਮਿਹਨਤ ਕੀਤੀ ਹੈ।
ਨਹੀਂ, ਮੈਂ ਤੋੜ ਰਿਹਾ, ਅਸੀਂ ਤਾਂ ਧੁੱਪੇ ਖੜੇ ਆ, ਤੁਹਾਡੀ ਵੇਟ ਕੀਤੀ, ਵੇਟ ਕੀਤੀ।
ਮੱਲਣ ਪਿੰਡ ਜਾਵੜੋ ਬਾਈ, ਅਸੀਂ ਕਹਿੰਦੇ ਸਾਡਾ ਕੋਟਲੀ ਚ ਨਾ ਬਦਨਾਮ।
ਘੇਰ ਮੱਲਣ ਵੀ ਜਾਵਾਂਗੇ, ਮੱਲਣ ਵੀ ਘੇਰ।
ਅਸੀਂ ਆਪਦੇ ਕੋਟਲੀ ਨੂੰ ਸੱਦਿਆ ਤਾਂ ਆਏ ਅਸੀਂ।
ਅਸੀਂ ਸਾਨੂੰ ਸੱਦਿਆ ਗਿਆ, ਅਸੀਂ ਤਾਂ ਆਏ ਆ।
ਚੱਲੀ ਹੈ, ਗਰਾਊਂਡ ਅਸੀਂ ਬਣਾ ਰਹੇ ਹਾਂ ਆਪਦੇ ਪਿੰਡ।
ਪਿੰਡ ਦੇ ਵਿੱਚ ਹੁਣ ਤੁਸੀਂ ਗਰਾਊਂਡ
ਆਹ ਛੋਟੀ ਉਮਰਾਂ ਦੇ ਸਰਪੰਚ ਅਸੀਂ ਬਣਾਏ ਆਪਦੇ ਪਿੰਡਾਂ ਦੇ।
ਗਰਾਊਂਡ ਬਣ ਰਿਹਾ ਪਿੰਡ 'ਚ, ਬਹੁਤ ਵੱਡਾ ਗਰਾਊਂਡ ਬਣ ਰਿਹਾ ਹੈ, ਤੇ ਨਸ਼ੇ ਤੋਂ ਦੂਰ ਹੋਣਗੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ,
ਔਰ ਇਹ ਗਰਾਊਂਡ ਦਾ ਰੋਕਿਆ ਕੀ ਹੈ?
ਐਪਰੀਸ਼ੀਏਟ ਵੀ ਕਰ ਗਿਆ ਬਹੁਤ ਚੀਜ਼ਾਂ ਤੋਂ।
ਬਹੁਤ
ਐਮਐਲਏ ਸਾਹਿਬ ਗਰਾਊਂਡ ਬਣਾ
ਜਿਹੜਾ
ਵਧੀਆ ਕੀਤਾ,
ਰਹੇ ਹੋ ਤੁਸੀਂ।
ਰੋਕਿਆ ਕੀ ਹੈ?
ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਵਧੀਆ,
ਆਹ ਸਾਡੇ ਛੋਟੀ ਉਮਰ ਦੇ ਸਰਪੰਚ ਬਣਾਏ ਅਸੀਂ। ਕਿਉਂ ਬਣਾਏ ਆ? ਵੀ ਯੂਥ ਨਸ਼ਿਆਂ ਤੋਂ ਬਚੇ, ਯੂਥ ਗਰਾਊਂਡਾਂ 'ਤੇ ਜਾਵੇ।
ਬਿਲਕੁਲ।
ਅਸੀਂ ਇਹਨਾਂ ਗੱਲਾਂ ਨੂੰ ਤਾਂ ਮੁੰਡੇ ਨੌਜਵਾਨ ਅੱਗੇ ਲੈ ਕੇ ਰਹੇ ਹਾਂ ਬਾਈ ਆਪ ਯਾਰ ਅਸੀਂ।
ਓ ਸ਼ਮਿੰਦਰ,
ਹੁਣ ਇਹ ਬਜ਼ੁਰਗਾਂ ਦਾ ਮਸਲਾ ਹੈ, ਮੈਨੂੰ ਕਹਿੰਦੇ ਵੀ ਗਰਾਊਂਡ ਦਾ ਸਾਨੂੰ ਕੀ ਫਾਇਦਾ? ਤੁਹਾਨੂੰ ਨਹੀਂ ਫਾਇਦਾ ਬਾਬਿਓ, ਜਿਹੜੇ
ਸ਼ਮਿੰਦਰ, ਸ਼ਮਿੰਦਰ,
ਇਹ ਨਹੀਂ ਆਖਿਆ ਗਰਾਊਂਡ ਦਾ ਉਦਘਾਟਨ ਹੋਵੇ, ਗਰਾਊਂਡ ਜ਼ਰੂਰੀ ਹੈ।
ਤੁਹਾਡੇ ਬੱਚੇ ਆ ਉਹਨਾਂ ਨੂੰ ਫਾਇਦਾ।
ਜੇ
ਤੁਹਾਡੇ ਪਿੰਡ
ਸਕੂਲ 'ਚ ਬੱਚੇ ਜਾਂਦੇ ਆ ਯਾਰ ਤੱਪੜਾਂ ਤੇ
ਗਰਾਊਂਡ ਹੋਣਗੇ ਤਾਂ ਨਸ਼ਾ ਬਚੂਗਾ, ਬਿਲਕੁਲ ਜ਼ਰੂਰੀ ਹੈ ਗਰਾਊਂਡ। ਪਰ ਅਸੀਂ ਇਹਦੇ
ਤੁਸੀਂ ਤੱਪੜਾਂ ਤੇ ਬੈਠ ਕੇ ਬੜੇ ਹੋ। ਅੱਜ ਫਰਨੀਚਰ ਮਿਲਿਆ।
ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਬਚਣਗੇ, ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਰਹਿਣਗੇ।
ਅੱਜ ਆ ਸਾਡਾ ਪਹਿਲੀ ਵਾਰੀ ਹੈ 40 ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰੀ ਸਾਡੇ ਸਕੂਲ 'ਚ ਐਨੂਅਲ ਫੰਕਸ਼ਨ ਕਰਾਇਆ ਕਿਸੇ ਸਰਕਾਰੀ ਸਕੂਲ 'ਚ। ਪ੍ਰਾਈਵੇਟਾਂ 'ਚ ਹੁੰਦੇ ਆ ਨਾ। ਅਸੀਂ ਚਾਹੁੰਦੇ ਹਾਂ ਸਾਡੇ ਸਕੂਲਾਂ ਦੇ ਬੱਚੇ ਸਟੇਜਾਂ ਤੇ ਪਰਫਾਰਮ ਕਰਨ, ਉਹਨਾਂ ਦਾ ਮਨੋਬਲ ਵਧੇ, ਉਹਨਾਂ ਦਾ ਕੌਨਫੀਡੈਂਸ ਵਧੇ। ਇਹ ਉਹ ਸਕੂਲ ਆ ਸਾਡਾ ਕੋਟਲੀ ਵਾਲਾ। ਇਸ ਗਰਾਊਂਡ 'ਚੋਂ ਸਾਡੀ ਕਮੇਟੀ ਬਣੀ ਸੀਗੀ, ਜਿੱਦੇ ਪਹਿਲੇ ਦਿਨ ਜੈਤੋ ਦੇ ਬੰਦਿਆਂ ਨੇ, ਸੀਆਈ ਵਾਲੇ ਨੇ ਸਾਡੇ ਪਿੰਡ ਦੇ ਮੁੰਡੇ ਫੜ ਲਏ ਸੀਗੇ ਤੇ 3 ਦਿਨਾਂ ਬਾਅਦ ਛੱਡਤੇ ਸੀਗੇ। ਉਹ ਥਾਣੇ ਦਾ ਰਿਟਾਇਰ ਹੋ ਗਿਆ।
ਤੇ ਇੱਕ ਗੱਲ ਹੋਰ ਹੈ, ਉਦੋਂ ਇਹ ਗੱਲ ਬਿੱਟੂ ਸੱਚਾਈ ਹੈ, ਕਿਸੇ ਜਥੇਬੰਦੀ ਨੇ ਸਾਡਾ ਸਾਥ ਨਹੀਂ ਦਿੱਤਾ।
ਉੱਥੋਂ ਕਮੇਟੀ ਚਲਾਈ ਅਸੀਂ। ਨਹੀਂ ਦਿੱਤਾ, ਆਪਦੇ ਦਮ ਤੇ ਚਲਾਇਆਗਾ
ਕਿੱਥੇ ਨਹੀਂ ਦਿੱਤਾ ਬਾਈ, ਕਿੱਥੇ ਨਹੀਂ?
ਉਹ ਉਸ
ਯਾਰ।
ਨਹੀਂ ਵੀਰੇ, ਜਥੇਬੰਦੀ ਕੌਣ ਹੈ?
ਜਥੇਬੰਦੀ ਉਹਦਾ ਸਾਥ ਕੀ ਦੇਊਗੀ?
ਜਥੇਬੰਦੀਆਂ ਤਾਂ ਸੰਘਰਸ਼ ਕਰਕੇ ਕਰ ਸਕਦੀਆਂ, ਸਰਕਾਰਾਂ ਤੋਂ ਮੰਗਾਂ ਬਣਾ ਸਕਦੀਆਂ। ਜਥੇਬੰਦੀ ਕੋਲੇ ਕਿਹੜਾ ਫੰਡ ਆ ਜਿਹੜਾ ਸਾਥ ਦੇ ਦੇ? ਮੈਨੂੰ ਐਂ ਦੱਸ ਦਿਓ, ਕਿੱਥੇ ਨਹੀਂ ਖੜੇ?
ਅਸੀਂ ਅਸੀਂ ਪਿੰਡ ਬੰਦਾ ਨਹੀਂ ਮੇਰਾ
ਆ ਖੜਾ, ਆ ਖੜਾ,
ਅਸੀਂ ਇਹਦੇ ਹੱਕ 'ਚ ਆਵਾਜ਼ ਚੱਕੀ ਹੈ, ਅੱਜ ਵੀ ਆਂਦੇ ਆ ਉਹਨੂੰ ਨੌਕਰੀ ਮਿਲੇ, ਡਿੰਪੀ ਢਿੱਲੋਂ ਨੌਕਰੀ ਦੇ ਕੇ ਜਾਵੇ ਮੁੰਡੇ ਨੂੰ।
ਉਹ ਜਿਉਂਦਾ ਖੜਾ ਬਾਬਾ। ਉਹ ਬੰਦਾ ਮਰਿਆ ਨਹੀਂ ਬਾਈ, ਉਹ ਜਿਉਂਦਾ ਖੜਾ ਗਾ।
ਆ ਕਿੱਥੇ ਉਹਦੀ ਆਵਾਜ਼ ਚੱਕੀ ਹੈ?
ਆ ਗਿਆ।
ਮੈਂ ਸੱਦ ਆ ਜਾ।
ਐਵੇਂ ਯਾਰ ਝੂਠ ਬੋਲੀ ਜਾਂਦਾ ਤੂੰ ਆ ਕੇ ਯਾਰ ਦੂਜੇ ਪਿੰਡੋਂ। ਆ ਖੜਾ ਜਿਉਂਦਾ ਅੱਜ।
ਅੱਜ ਡਿੰਪੀ ਢਿੱਲੋਂ ਆਇਆ ਸੀਗਾ, ਨੌਕਰੀ
ਕਿਉਂ ਬਾਈ, ਆਵਾਜ਼ ਚੱਕੀ ਨਹੀਂ ਤੇਰੇ ਹੱਕ 'ਚ?
ਨਹੀਂ ਨਹੀਂ, ਉਹ ਮਰ ਗਿਆ ਲੈ।
ਤਾਂ ਦੇ ਜਾਂਦਾ।
ਉਹਨੂੰ ਨਹੀਂ ਪਤਾ।
ਇਹਨਾਂ ਨੂੰ ਪਾਸੇ ਕਰਾਉਣਾ, ਇਹੀ ਤਾਂ ਮਾਹੌਲ ਖਰਾਬ ਕਰਦੇ ਆ।
ਇੱਕ ਮਿੰਟ, ਇੱਧਰ ਆ ਬਾਈ, ਇੱਕ ਮਿੰਟ। ਬੁਲਾਈ ਸੋਕੀ, ਸੋਕੀ ਬੁਲਾਈ ਮਾੜਾ ਜਾ।
ਲੜਾਈ ਕਰ ਰਹੇ ਸਰਕਾਰ ਜਿੱਤੇ ਬਾਰੇ
ਸੋਕੀ ਉਰੇ ਆ ਬਾਈ, ਛੋਟੇ ਭਰਾ ਉਰੇ ਆ।
ਬਾਬਾ ਪਲੀਜ਼, ਮਿਹਨਤ ਸਾਡੇ ਆਪਣਾ ਪਿੰਡ ਨਾ ਖਰਾਬ।
ਆਹ ਸੁਣੋ ਜੱਸ, ਇਹ ਭਰਾ ਦੇ ਹੱਕ 'ਚ ਇਹਦੇ ਫਾਇਰ ਵੱਜਿਆ ਸੀ। ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ ਸੀ, ਇੱਕ ਠੋਕ ਕੇ ਆਂਹਦੇ ਆ।
ਹਾਂ,
ਇਹਦੇ ਫਾਇਰ ਵੱਜਿਆ, ਭਰਾ ਦੇ ਹੱਕ 'ਚ ਆਵਾਜ਼ ਚੱਕੀ, ਇਹਨੂੰ ਨੌਕਰੀ ਮਿਲਣੀ ਚਾਹੀਦੀ ਹੈ। ਡਿੰਪੀ ਢਿਲੋਂ ਨੂੰ ਅੱਜ ਵੀ ਆਂਹਦੇ ਲੋਕਾਂ ਦਾ ਹਮਦਰਦੀ ਹੈ ਨਾ, ਇਸ ਬੰਦੇ ਨੂੰ ਨੌਕਰੀ ਦੇ।
ਅੱਜ ਵੀ
ਇਹ ਜਿਹੜੇ ਲੜਾਈ ਲੜੀ, ਇਹਦੇ ਪੱਟ 'ਚ ਫਾਇਰ ਵੱਜਿਆ।
ਮੌਕੇ ਦੀ ਸਮੇਂ ਦੀ ਸਰਕਾਰ ਨੇ ਇਹਦੀਆਂ ਫਾਈਲਾਂ ਦੱਬਤੀਆਂ।
ਅੱਜ ਵੀ ਅਸੀਂ ਮੰਗ ਕਰਦੇ ਹਾਂ ਇਹਦੇ ਲਈ, ਪੁੱਛ ਇਹਨੂੰ ਖੜੇ ਆ ਇਹਦੇ ਨਾਲ।
ਅਸੀਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦੇ। ਮੌਕੇ ਦੀ ਸਮੇਂ ਦੀ ਸਰਕਾਰ ਨੇ ਸਾਡੀ ਸਰਕਾਰ ਨਹੀਂ ਸੁਣਵਾਈ ਕੀਤੀ।
ਤੁਸੀਂ ਰੋਜ਼ ਅੱਜ ਤਾਂ ਹੈਗੀ ਆ,
ਸਾਡੀ ਸੁਣਵਾਈ ਮੌਕੇ ਦੇ ਅਫਸਰਾਂ ਨੇ ਕੀਤੀ ਹੈ।
ਅੱਜ ਤਾਂ ਤੁਹਾਡੀ ਸਰਕਾਰ ਆ,
ਨਾਨਕ ਸਿੰਘ, ਇੱਕ ਮਿੰਟ ਭਾਈ, ਇੱਕ ਮਿੰਟ।
ਤੇਰੇ ਲਈ ਅੱਜ ਵੀ ਮੰਗ ਕਰਦੇ ਹਾਂ ਅਸੀਂ।
ਨਾਨਕ ਸਿੰਘ ਮੌਕੇ ਦਾ ਅਫਸਰ ਸੀਗਾ ਬਠਿੰਡੇ, ਉਹਨੇ ਇਲਾਜ ਕਰਾ ਕੇ ਦਿੱਤਾ ਸਾਡਾ।
ਹਾਂ ਬਾਈ ਬੋਲ।
ਸਾਡੇ ਢੇਸੀ ਸੀਗਾ, ਉਹਨਾਂ ਨੇ ਸਾਡੀ ਮਦਦ ਕਰੀ ਹੈ ਸਿਰਫ ਇਲਾਜ ਕਰਾਉਣ 'ਚ। ਆਈਜੀਐਸਟੀਐਫ ਬਲਕਾਰ ਸਿੰਘ ਸਿੱਧੂ, ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਉਹਨਾਂ, ਪਰ ਮੌਕੇ ਦੀ ਸਮੇਂ ਦੀ ਸਰਕਾਰ ਦੇ ਮੌਕੇ ਦੇ ਐਮਐਲਏ ਨੇ ਸਾਡੀ ਗੱਲ ਨਹੀਂ ਚੱਲਣ ਦਿੱਤੀ। ਉਹ ਫਾਈਲਾਂ ਖਤਮ ਹੋ ਗਈਆਂ, ਦੱਬੀਆਂ ਗਈਆਂ, ਉਸ ਗੱਲ ਨੂੰ 5 ਸਾਲ ਹੋ ਗਏ। ਅੱਜ ਵਾਲਾ ਕਹਿੰਦਾ ਕੌਣ ਹੈ, ਇਹ ਕੀ ਮਸਲਾ ਹੈ?
ਇੱਥੋਂ ਤੱਕ ਕਿ ਇੱਕ ਮੈਂ ਨਾ ਜਦੋਂ ਇਹਦੇ ਫਾਇਰ ਲੱਗ ਗਿਆ ਤੇ ਆਈਜੀ ਨੇ
ਅੱਜ ਨਵੇਂ ਸਿਰ ਤੋਂ ਵੀ ਕਰ ਸਕਦੇ ਸੀ ਇਹ।
ਕਿਵੇਂ ਨਵੇਂ ਸਿਰੇ ਤੋਂ ਕਿਵੇਂ
ਅਸਲਾ ਰეკਮੈਂਡ ਕਰ ਦਿੱਤਾ
ਕਿਉਂ ਕਰ
ਹੋਊਗੀ?
ਦੂਜਾ ਉਹਦੀ ਸਿਹਤ
ਸਕਦੇ ਸੀਗੇ?
ਅਸੀਂ
ਬੰਦ ਕਰ ਸਕਦੇ ਆ।
ਆਹੋ,
ਮੌਕੇ ਦੀ ਸਰਕਾਰ ਨੇ ਸਾਡੇ ਅਸਲਾ ਬਣਨ ਤੋਂ ਰੋਕ ਲਾਤੀ ਲੈ, ਕਿੱਡੀ ਕੀ ਗੱਲ ਆ ਉਹ।
ਹਾਂ,
ਚਲੋ ਅਸੀਂ ਭਾਈਚਾਰਾ
ਅਸੀਂ ਆਪਦੀ ਜਾਨ ਤੇ ਖੇਡ ਕੇ ਕੰਮ ਕਰ ਰਹੇ ਸੀ।
ਹੁਣ ਅਸੀਂ ਉਹ ਗੱਲ 'ਚ ਨਹੀਂ ਜਾਣਾ ਚਾਹੁੰਦੇ।
ਨਹੀਂ, ਅਸੀਂ ਆਦੇ ਇਹ ਭਾਈਚਾਰਾ ਪਿੰਡਾਂ 'ਚ ਰਵੇ, ਠੀਕ ਹੈ?
ਮੈਂ ਕੱਲਾ ਕੱਲਾ ਬੰਦਾ ਟਾਰਗੇਟ ਕਰ ਦੂੰਗਾ ਵੀ ਕਿਹੜਾ ਰਾਜੇ ਦੇ ਨਾਲ ਹੈ।
ਤੁਸੀਂ ਸ਼ਮਿੰਦਰ, ਅਸੀਂ ਭਾਈਚਾਰਾ ਦੇ ਪਿੰਡਾਂ 'ਚ ਖਰਾਬ ਨਾ ਹੋਵੇ ਬਣਿਆ ਰਹੇ।
ਅਸੀਂ ਆਨੇ ਨਹੀਂ ਯਾਰ, ਉਸ ਚੀਜ਼ 'ਚ ਨਹੀਂ ਜਾਣਾ। ਨਹੀਂ ਹੋਵੇ, ਨਾ ਹੋਵੇ।
ਤੁਸੀਂ ਐਂ ਦੱਸੋ, 2.5-3 ਘੰਟੇ ਹੋ ਗਏ ਅਸੀਂ ਧੁੱਪੇ ਖੜੇ ਰਹੇ ਹਾਂ, ਕੋਈ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਲਾਗੇ ਵੀ ਗਏ ਆ।
ਬਾਈ ਤੁਹਾਨੂੰ ਬੇਨਤੀ ਕੀਤੀ ਸੀ ਬਾਈ, ਇੱਥੇ ਨਾ, ਤੁਹਾਨੂੰ ਬੇਨਤੀ ਕੀਤੀ ਸੀ,
ਪਹਿਲਾਂ ਮੇਰੀ ਸੁਣ ਤਾਂ ਲੈ, ਅਸੀਂ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਸਿਰੇ ਚੜਿਆ ਪ੍ਰੋਗਰਾਮ, ਕੋਈ ਦਖਲਅੰਦਾਜ਼ੀ ਕੀਤੀ, ਕੋਈ ਨਾਅਰਾਬਾਜ਼ੀ ਕੀਤੀ?
ਬੇਨਤੀ ਕੀਤੀ ਸੀ ਨਾ ਆਓ। ਨਹੀਂ ਨਹੀਂ ਚੜਿਓ,
ਸਾਨੂੰ ਵੀ ਪਤਾ ਪ੍ਰੋਗਰਾਮ ਕਰਨਾ ਹੈ ਤਾਂ ਕਰਨ ਦਿੱਤਾ ਜਾਵੇ। ਹਾਂ, ਜਾਂਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਜਾਂਦੇ, ਪਰ ਡਿੰਪੀ ਢਿਲੋਂ ਸਾਹਿਬ ਨਹੀਂ ਰੁਕੇ, ਜਿਹੜੇ ਲੋਕਾਂ ਦੇ ਹਮਦਰਦੀਆਂ ਨੂੰ
ਜਾਓ ਕਰੇ, ਜਾਓ ਕਰੇ। ਨਹੀਂ, ਅਸੀਂ ਨਹੀਂ ਰੁਕਣ ਦਿੱਤਾ। ਕੋਟਲੀ ਵਾਲੇ ਪਿੰਡ ਵਾਲੇ
ਆਹ
ਸਮਝਦੇ ਆ ਆਪਣੇ ਆਪ ਨੂੰ।
ਦਿੱਤਾ ਬਾਈ ਜੀ, ਸਾਡੀਆਂ ਪੰਚਾਇਤਾਂ ਦਾ ਮਸਲਾ, ਪਿੰਡ ਦਾ ਮਸਲਾ ਹੈ।
ਸੁਣਨੇ ਚਾਹੀਦੇ ਸੀ ਇਹ।
ਅਸੀਂ ਆਪਦੇ ਪਿੰਡ ਨੂੰ ਬਹੁਤ ਚੰਗੇ ਤਰੀਕੇ ਨਾਲ ਚਲਾਉਣਾਗਾ। ਅਸੀਂ ਐਮਐਲਏ ਸਾਹਿਬ ਨੂੰ ਕਿਹਾ, ਬਾਈ ਜੀ ਤੁਹਾਡੇ ਘਰੇ ਬੰਦੇ ਆਉਣਗੇ, ਉਹ ਕਹਿੰਦੇ ਮੋਸਟ welcome, ਜਦੋਂ ਮਰਜ਼ੀ ਆਵੇ, ਬਿੱਟੂ ਸਿੰਘ ਆਵੇ, ਗੁਰਭਗਤ ਸਿੰਘ ਆਵੇ, ਹਰਬੰਸ ਸਿੰਘ ਜ਼ਿਲ੍ਹਾ ਪ੍ਰਧਾਨ ਆਉਣ, ਚਾਹ ਪਾਣੀ ਪੀਣ। ਜੇ ਉਹਨਾਂ ਨੂੰ ਇਸ ਗੱਲ ਦਾ ਕੋਈ ਇਤਰਾਜ਼ ਹੈ ਤਾਂ ਮੇਰੇ ਬਾਹਰ 'ਚ ਬੈਠ ਜਾਣ, ਮੈਂ ਆ ਕੇ ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗਾ। ਜਿਹੜੀ ਮੰਗ ਹੋਊਗੀ ਮੈਨੂੰ ਦੇ ਜਾਣ। ਗਿੱਦੜਬਾਹਾ ਦਾ ਘਰ ਹੈ ਬਾਈ।
ਪਰ ਸ਼ਮਿੰਦਰ,
ਤੁਹਾਡੇ ਵੱਲੋਂ ਕਿਹਾ ਗਿਆ ਹੈ ਵੀ ਬਈ ਇੱਥੇ ਨਹੀਂ ਸਵਾਲ ਜਵਾਬ ਕਰਨੇ।
ਬਿਲਕੁਲ, ਅਸੀਂ ਸਾਰੇ ਸਰਪੰਚਾਂ ਨੇ ਕਰੀ ਹੈ। ਅਸੀਂ ਬਾਈ ਕੋਟਲੀ 'ਚ ਇੱਕ ਮੁੱਦਾ ਹੈ, ਇੱਥੇ ਗਰਾਊਂਡ ਦਾ ਮੁੱਦਾ ਸੀਗਾ, ਇੱਕ ਸਿੱਖਿਆ ਸਕੂਲ ਦੀ ਡਿਵੈਲਪਮੈਂਟ ਦਾ ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਗਿਆ ਬੰਦਾ। ਉਹਨੂੰ ਅਸੀਂ ਸਵਾਲ ਜਵਾਬ ਕਿਹੜੀ ਗੱਲ 'ਚ ਕਰੀਏ? ਜਿਹੜੀਆਂ ਮੰਗਾਂ ਸੀਗੀਆਂ, ਸਾਡੇ ਕੱਸੀ 'ਚ ਪਾਣੀ ਨਹੀਂ ਆ ਰਿਹਾ, ਅਸੀਂ ਕੱਸੀ ਦੇ ਪਾਣੀ ਦੀ ਮੰਗ ਰੱਖੀ, ਉਹ ਕਹਿੰਦੇ ਰਾਜੇ 5-7 ਦਿਨਾਂ ਦੇ ਵਿੱਚ ਤੁਹਾਡੇ ਪਾਣੀ ਆ ਜੂ ਕੱਸੀ 'ਚ, ਕਿਉਂਕਿ ਝੋਨਾ ਤਾਂ 10 ਜੂਨ ਤੋਂ ਲਾਉਣਾ ਆਪਾਂ ਆਪਣੀ ਜਿਹੜਾ ਸਾਡੇ ਮੁਕਤਸਰ ਦਾ।
ਕੱਲਾ ਗਰਾਂਡਾਂ ਨੂੰ ਆਪਾਂ ਵਿਕਾਸ ਨਹੀਂ ਕਹਿ ਸਕਦੇ ਸ਼ਮਿੰਦਰ।
ਉਹ ਬਾਈ ਜਿਹੜੇ ਜਵਾਕ ਤੱਪੜਾਂ ਤੇ ਬਹਿੰਦੇ ਸੀ, ਉਹਨਾਂ ਨੂੰ ਫਰਨੀਚਰ ਨਹੀਂ ਦੇਣਾ, ਉਹਨਾਂ ਨੂੰ ਸ਼ੈਲਟਰ ਨਹੀਂ ਕਰਨਾ।
ਬਿਲਕੁਲ ਬਿਲਕੁਲ ਵਧੀਆ ਕੀਤਾ, ਪਰ ਜਿਹੜੇ ਆ ਮੁੱਦੇ ਆ, ਜ਼ਮੀਨਾਂ ਵਾਲੇ ਮੁੱਦੇ ਮੇਨ ਨਹੀਂ ਬਾਈ, ਸਿੱਖਿਆ ਕ੍ਰਾਂਤੀ ਵਾਲੇ ਮੁੱਦੇ ਮੇਨ ਨਹੀਂ।
ਉਹ ਜ਼ਮੀਨਾਂ ਨੇ ਫਿਰ ਸਿੱਖਿਆ ਕਰਾ, ਤੁਸੀਂ ਸਕੂਲ ਨਾਲ ਕਿਉਂ ਜੋੜਦੇ ਹੋ? ਤੁਸੀਂ ਜਾਓ ਯਾਰ ਬਾਈ।
ਉਹ ਜਦੋਂ ਜ਼ਮੀਨਾਂ ਨਾ ਰਹੀਆਂ, ਗਰਾਊਂਡ ਕੀ ਕਰਾਂਗੇ ਸਮਿੰਦਰ?
ਜਾਵਾਂਗੇ,
ਯਾਰ ਜ਼ਮੀਨਾਂ, ਉਹ ਜ਼ਮੀਨਾਂ ਵਾਲਾ ਡਿੰਪੀ
ਜਦੋਂ ਜ਼ਮੀਨਾਂ ਨਾ ਰਹੀਆਂ।
ਜ਼ਮੀਨਾਂ
ਦਾ ਨਹੀਂ
ਮੇਰੀ ਗੱਲ ਸੁਣੋ,
ਵੇਚਣਗੇ।
ਖੋਹਣੀਆਂ, ਡਿੰਪੀ ਦਾ ਨਹੀਂ ਖੋਹਣਾ, ਡਿੰਪੀ ਦਾ ਨਹੀਂ ਖੋਹਣਾ ਜ਼ਮੀਨਾਂ।
ਇਹ ਐਜੂਕੇਸ਼ਨ ਨਾਲ ਇਫੈਕਟ ਪੈਂਦਾ ਹੈ ਵੀ ਐਜੂਕੇਸ਼ਨ ਦੇ ਸੰਬੰਧ ਚ ਆਇਆ। ਤੁਸੀਂ ਹੋਰ ਜੇ ਕਈ ਸਰਕਾਰੀ ਐਜੂਕੇਸ਼ਨ ਹੁੰਦੇ।
ਬੱਚੇ ਨਾ ਪੜਾਈਏ, ਬੱਚੇ ਨਾ ਪੜਾਈਏ।
ਬਿਲਕੁਲ ਪੜ੍ਹਾਈ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ, ਬਿਲਕੁਲ।
ਜ਼ਮੀਨ ਹੋਊਗੀ, ਬੱਚੇ ਹੀ ਅਨਪੜ੍ਹ ਹੋਊਗਾ ਤਾਂ ਬਾਈ ਉਹ ਕੀ ਖਾਵਾਂਗੇ ਕੀ ਯਾਰ?
ਉਹਦੇ ਉਹਦੇ ਨਾਲ ਆ ਮੁੱਦੇ ਵੀ ਜ਼ਰੂਰੀ ਨੇ, ਢਿੱਡ ਦੀ ਰੋਟੀ ਵੀ ਜ਼ਰੂਰੀ ਹੈ।
ਉਹ ਬਾਈ ਘਰੇ ਜਾਓ ਯਾਰ, ਕੀ ਹੁੰਦਾ ਉਹਦੇ ਬਾਹਰ ਜਾਓ।
ਓਏ ਬਿੱਟੂ ਜੀ, ਅੱਜ ਐਮਐਲਏ ਕਹਿੰਦਾ ਮੈਂ ਤਾਂ ਸਕੂਲ ਦੇ ਬੱਚਿਆਂ
ਜਦੋਂ ਫੈਸਲਾ ਪੈ ਉਹਦੇ ਘਰੇ ਵੀ ਜਾਂਦੇ ਆ, ਉਹਦੇ ਬਾਹਰ ਮੂਹਰੇ ਬੈਠੇ ਰਹੇ ਅਸੀਂ।
ਡਿੰਪੀ ਨੂੰ ਭੇਜਿਆ ਗਿਆ। ਸਾਡੀ ਕੋਟਲੀ ਦੀਆਂ 6 ਪੰਚਾਇਤਾਂ ਨੇ ਰਾਏ ਸਭ ਸੰਮਤੀ ਨੇ, ਅਸੀਂ ਕਿਹਾ ਬਾਈ ਜੀ ਤੁਸੀਂ ਇੱਥੇ ਗੱਲ ਨਹੀਂ ਕਰਨੀ, ਸਾਡੇ ਪਿੰਡ ਦੇ ਵਿੱਚ ਐਵੇਂ ਤੁਹਾਨੂੰ ਇੱਥੇ ਬੰਦੇ ਸਾਨੂੰ ਵੀ ਗਲਤ ਬੋਲ ਰਹੇ ਆ। ਐਮਐਲਏ ਸਾਹਿਬ ਦੀ ਸ਼ਾਨ ਦੇ ਖਿਲਾਫ ਅਸੀਂ ਕਿਸੇ ਬੰਦੇ ਨੂੰ ਬੋਲਣਾ ਅਲਾਉ ਨਹੀਂ ਕਰਾਂਗੇ। ਜੇ ਕੋਈ ਗੱਲ ਆ ਉਹਦੇ ਬਾਹਰ ਚ ਛਾਂ ਬਣੀ ਹੋਈ ਆ ਵਧੀਆ, ਉਹਦੇ ਘਰੇ ਜਾਣ। ਜੇ ਘਰੇ ਨਹੀਂ ਜਾਣਾ ਚਾਹੁੰਦੇ, ਕਹਿੰਦੇ
ਸ਼ਮਿੰਦਰ
ਉਹ
ਅਸੀਂ ਨਹੀਂ ਜਾਣਾ
ਨਹੀਂ, ਛੋਟੇ ਵੀਰ, ਕੋਈ ਵੀ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਸਾਡੀ ਜਥੇਬੰਦੀ ਦਾ ਬੋਲਿਆ ਹੋਵੇ, ਅਸੀਂ ਦੇਣ ਦੇਣ ਨੂੰ ਤਿਆਰ ਹਾਂ।
ਜਦੋਂ ਤੂੰ ਉੱਠੇਗਾ ਤੈਨੂੰ ਪਤਾ ਅਸੀਂ ਤੈਨੂੰ ਵੀ ਪਾਵਾਂਗੇ ਜੇ ਤੂੰ ਉੱਠੇਗਾ।
ਅਸੀਂ ਦੋ ਬੰਦਿਆਂ ਨੇ ਸਵਾਲ ਕਰਨੇ, ਜ਼ਿੰਮੇਵਾਰ ਬੰਦੇ ਆ, ਇਹ ਵੀ ਸਾਡੇ ਭਰਾ ਹੈ। ਭਾਈਚਾਰਾ ਜ਼ਰੂਰੀ ਹੈ, ਪਿੰਡਾਂ ਦੇ ਵਿੱਚ ਅਸੀਂ ਰਹਿਣਾ ਹੈ। ਉਹ ਤਾਂ ਚੱਲ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਚਲੇ ਜਾਂਦੇ ਨੇ, ਪਿੰਡਾਂ 'ਚ ਤਾਂ ਅਸੀਂ ਰਹਿਣਾ, ਸਾਰੇ ਭਰਾ ਹੀ ਆ, ਇਹਨਾਂ ਦੀਆਂ ਵੀ ਜ਼ਮੀਨਾਂ, ਇਹ ਕਿਹੜਾ ਅੰਬਾਨੀਆਂ ਦੇ ਛੋਰ ਹੈ, ਆਮ ਕਿਸਾਨਾਂ ਦੇ ਮੁੰਡੇ ਹੀ ਹੈ, ਇਹਨਾਂ ਦੇ ਵੀ ਉਨਾ ਹੀ ਆ। ਦਿੱਲੀ ਧਰਨੇ 'ਚ ਇਹ ਵੀ ਰਹੇ ਆ, ਇਹਨਾਂ ਨੇ ਵੀ ਸਹਿਯੋਗ ਦਿੱਤੇ ਆ। ਭਾਈਚਾਰਾ ਜ਼ਰੂਰੀ ਹੈ, ਕੋਈ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲੂਗਾ, ਨਾ ਅਸੀਂ ਬੋਲੇ।
ਮੈਂ ਆਪ ਭੁੱਖ ਹੜਤਾਲ ਤੇ ਵੀ ਬੈਠਾ ਉੱਥੇ, ਮੈਂ ਵੀ ਬੈਠਾ।
ਇਹ ਜਾਬਤਾ ਅਸੀਂ ਪਹਿਲਾਂ ਵੀ ਰੱਖਿਆ, ਹੁਣ ਵੀ ਰੱਖਿਆ। ਉਹਨਾਂ ਨੇ ਸਾਨੂੰ 3.5 ਘੰਟੇ ਹੋ ਗਏ, ਤੁਸੀਂ ਵੀ 3.5 ਘੰਟੇ ਇੱਥੇ ਖੜੇ ਰਹੇ ਆ, ਪ੍ਰੋਗਰਾਮ ਕੀਤਾ ਸੀ, ਧੁੱਪੇ ਖੜੇ ਰਹੇ ਆ। ਜਦੋਂ ਪੂਰਾ ਪ੍ਰੋਗਰਾਮ ਕਰ ਲਿਆ, ਅਸੀਂ ਆਖਿਆ ਵੀ ਜਾਂਦਿਆਂ ਨੂੰ ਆਪਾਂ ਸਵਾਲ ਕਰਾਂਗੇ ਪੀਸਫੁਲ ਜਿਵੇਂ ਰੱਖਣੇ ਆ, ਪਰ ਕਿਸੇ ਬੰਦੇ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਜੋ ਗੱਲ ਦੇਣੀ ਹੋਵੇ ਆਪਾਂ ਬੋਲੇ, ਕੋਈ ਉਹ ਜਿਹੀ ਗੱਲ ਨਹੀਂ ਬੋਲੇ, ਪਰ ਉਹ ਨਹੀਂ ਰੁਕੇ। ਚੱਲ ਉਹਨਾਂ ਦੀ ਵੱਖਰੀ ਗੱਲ ਹੈ, ਇਹ ਨਹੀਂ ਗੱਲਾਂ ਸੁਣਨ ਨੂੰ ਤਿਆਰ, ਪਰ ਅਸੀਂ ਤਾਂ ਵੇਟ ਕੀਤੀ 4 ਘੰਟੇ। ਪ੍ਰੋਗਰਾਮ ਜ਼ਰੂਰੀ ਆ ਉਹ ਕਰਨਾ, ਬੱਚਿਆਂ ਦੀ ਭਲਾਈ ਲਈ ਬਹੁਤ ਵਧੀਆ ਹੋਇਆ ਜੇ ਕੁਝ ਕਰਕੇ ਗਏ ਆ, ਪਰ
ਸੱਚੀ ਸੱਚੀ ਗੱਲ ਹੋਣੀ ਮੁਸ਼ਕਲ ਹੈ,
ਕਹਿੰਦੇ ਅਸੀਂ ਕਿਹਾ ਸੀ, ਪਿੰਡ ਵਾਲੇ
ਸੱਚੀ ਕ੍ਰਾਂਤੀ ਉਹ ਹੈ।
ਹੋਣੀ ਮੁਸ਼ਕਲ ਹੈ।
ਕਹਿੰਦੇ ਅਸੀਂ, ਪੰਚਾਇਤਾਂ ਕਹਿੰਦੇ ਅਸੀਂ ਕਿਹਾ ਸੀ ਕਿ ਅਸੀਂ ਨਹੀਂ ਰੁਕਦੇ।
ਪਹਿਲਾਂ ਹੀ ਬੇਨਤੀ ਕੀਤੀ ਸੀ।
ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ। ਅਸੀਂ ਇੰਟੈਲੀਜੈਂਸ ਸੀਆਈਡੀ ਨਾਲ ਸਾਡੀ ਗੱਲ ਚੱਲ ਰਹੀ ਸੀ ਵੀ ਕੋਸ਼ਿਸ਼ ਕਰ ਰਹੇ ਹਾਂ, ਡੀਐਸਪੀ ਗਿੱਦੜਬਾਹਾ ਦਾ ਫੋਨ ਆਇਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੀ ਗੱਲ ਕਰਾਵਾਂਗੇ। ਅਸੀਂ ਆਖਦੇ ਸੀ ਵੀ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਗਰਾਂਟਾਂ ਦੇ ਕੇ ਗਏ, ਇਹਨਾਂ ਦਾ ਤਾਂ ਫਾਇਦਾ ਹੈ ਜਿਹੜੇ ਚੌਂਕੇ ਸਕੂਲ ਦੇ ਵਿੱਚ ਅਧਿਆਪਕਾਂ ਦੀ ਛਿੱਲ ਲਾਤੀ ਮਾਰ ਮਾਰ ਬੌਰ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਉਹਨੂੰ ਜੇਲ੍ਹ ਦੇ ਵਿੱਚ ਡੱਕਤਾ ਸਣੇ ਉਹਦੀ ਮਾਂ ਨੂੰ। ਉਹ ਸਕੂਲ ਦੇ ਵਿੱਚੋਂ ਆਦਰਸ਼ ਸਕੂਲਾਂ ਦਾ ਚੇਅਰਮੈਨ ਆ ਭਗਵੰਤ ਮਾਨ ਆ, 24 ਜਿਹੜੇ ਆਦਰਸ਼ ਸਕੂਲ ਆ, ਚੌਂਕੇ ਸਕੂਲ ਆਦਰਸ਼ ਸਕੂਲ ਦੇ ਵਿੱਚ ਆਉਂਦਾ, ਉੱਥੇ 13 ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ ਭੇਜਤਾ, ਉਹ ਟੀਚਰਾਂ ਨੂੰ ਵੀ ਜੇਲ੍ਹ ਭੇਜਤਾ, 35 ਕਿਸਾਨਾਂ ਨੂੰ ਵੀ ਜੇਲ੍ਹ ਭੇਜਤਾ ਸੀ, ਜਿਹਦੇ ਵਿੱਚ ਦੂਜੇ ਕਿਸਾਨ ਰਿਹਾ ਹੋ ਗਏ, 4 ਕਿਸਾਨ ਅਜੇ ਵੀ ਜੇਲ੍ਹ ਦੇ ਵਿੱਚ ਹੈ। ਉਹਨਾਂ ਦਾ ਸਿਰਫ ਕਸੂਰ ਇੰਨਾ ਹੈ, ਕੋਈ ਨਸ਼ਾ ਤਸਕਰੀ ਨਹੀਂ, ਕੋਈ ਕ੍ਰਿਮੀਨਲ ਨਹੀਂ। ਉਹ ਆਂਹਦੇ ਤੁਸੀਂ ਯੂਨੀਅਨ ਦੇ ਵਿੱਚੋਂ, ਉਹਨਾਂ ਦੀ ਜ਼ਮਾਨਤ ਸਿਰਫ ਇਸ ਕਰਕੇ ਨਹੀਂ ਹੋ ਰਹੀ, ਉਹ ਆਪਦੀ ਨਿੱਜੀ ਲੜਾਈ ਕਰਕੇ ਨਹੀਂ ਗਏ ਸੀ, ਉਹ ਲੋਕਾਂ ਦੀ ਲੜਾਈ ਕਰਕੇ ਗਏ ਸੀ, ਉਹ ਚੌਂਕੇ ਸਕੂਲ ਬੱਚਿਆਂ ਦਾ ਭਵਿੱਖ ਬਚਾਉਣ ਗਏ ਸੀ। ਉਹ ਟੀਚਰਾਂ ਦੀ 41,000 ਰੁਪਇਆ ਤਨਖਾਹ ਜੱਸ, ਤੇ ਉਹਦੇ ਚ ਉਹਨਾਂ ਨੂੰ ਮਿਲਦਾ ਪਤਾ ਕਿੰਨਾ? 11,000। ATM ਆ ਜਿਹੜਾ ਉਹ ਠੇਕੇਦਾਰ ਗੁਰਮੇਲ ਸਿੰਘ ਰੱਖੀ ਬੈਠਾ, ਉਹਨਾਂ ਦਾ ਤਨਖਾਹ ਉਹ ਖਾ ਜਾਂਦਾ। ਅਸੀਂ ਆਖਦੇ ਸੀ ਉਹਨਾਂ ਤੇ ਕਾਰਵਾਈ ਹੋਵੇ। ਵਿਧਾਨ ਸਭਾ, ਇੱਕ ਮਿੰਟ ਸੁਣ ਲਾ, ਵਿਧਾਨ ਸਭਾ ਦੇ ਵਿੱਚ ਇਹ ਆਵਾਜ਼ ਚੱਕੇ, ਪੰਜਾਬ ਦੇ ਵਿੱਚ,
ਗੱਲ ਕਰ ਲੈਣੇ, ਉਹ ਕਰ ਲਈ।
ਜਿਹੜੇ
ਪੂਰੇ ਪੰਜਾਬ ਦੇ ਵਿੱਚ ਅਸੀਂ ਆਵਾਜ਼ ਚੱਕ ਰਹੇ ਹਾਂ ਵੀ ਸਾਰੇ ਐਮਐਲਏ ਨੂੰ ਬੇਨਤੀ ਰੱਖ ਰਹੇ ਹਾਂ ਵੀ 92 94 ਤੁਸੀਂ ਜਾ ਕੇ ਵਿਧਾਨ ਸਭਾ 'ਚ ਆਵਾਜ਼ ਚੱਕੋ, ਭਗਵੰਤ ਮਾਨ ਸਾਹਿਬ ਗੁਰਮੇਲ ਠੇਕੇਦਾਰ ਤੇ ਉਹਦੇ ਤੇ ਕਾਰਵਾਈ ਕਰਨ, ਚੌਕੇ ਸਕੂਲ ਦੇ ਜਿਹੜੇ ਟੀਚਰ ਆ ਉਹਨਾਂ ਨੂੰ ਵਾਪਸ ਭਰਤੀ ਕੀਤਾ ਜਾਵੇ, ਜਿਹੜੇ 12-12 ਸਾਲ ਹੋ ਗਏ ਉੱਥੇ ਨੌਕਰੀਆਂ ਕਰਦੇ ਸੀ। ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ, ਉਹ ਤਾਂ ਬੇਰੁਜ਼ਗਾਰ ਹੋ ਗਏ। ਉਹਨਾਂ ਨੇ ਜੇਲ੍ਹਾਂ ਵੀ ਕੱਟ ਲਈਆਂ, ਉਹਨਾਂ ਨੇ ਕੁੱਟਾਂ ਵੀ ਖਾ ਲਈਆਂ, ਉਹਨਾਂ ਦਾ ਤਿੰਨ ਵਾਰ ਧਰਨਾ ਵੀ ਚੁਕਾਤਾ, 13 ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ। ਵੀ ਉਹਨਾਂ ਨੂੰ ਰੁਜ਼ਗਾਰ ਵਾਪਸ ਆ ਜਾਏ, ਗੁਰਮੇਲ ਠੇਕੇਦਾਰ ਨੂੰ ਜੇਲ੍ਹ 'ਚ ਭੇਜੋ। ਸਾਡੀਆਂ ਇਹ ਮੰਗਾਂ ਸੀ। ਜੌਂਦ ਜਿਹੜੀ ਜ਼ਮੀਨ ਆ, ਮਸਲਾ ਚੱਲ ਰਿਹਾ, ਉਹ ਜ਼ਮੀਨ ਆ ਜਿਹੜੀ ਸਰਦਾਰਾਂ ਨੂੰ ਦਿੱਤੀ ਜਾ ਰਹੀ ਹੈ। 1988 ਦੇ ਵਿੱਚ ਉਹ ਹਾਈ ਕੋਰਟ ਤੋਂ ਕੇਸ ਜਿੱਤ ਕੇ ਆਏ ਸੀ ਜੌਂਦ ਪਿੰਡ ਵਾਲੇ। ਉਦੋਂ ਆਨਲਾਈਨ ਸਿਸਟਮ ਹੈ ਨਹੀਂ ਸੀ, ਥੱਲੇ ਜ਼ਮੀਨ ਉਹਨਾਂ ਦੀ ਚੜ੍ਹਨ ਨਹੀਂ ਦਿੱਤੀ। ਹੁਣ ਮਸਲਾ ਕੀ ਹੈ? ਉਹ ਹਾਈ ਕੋਰਟ ਚੋਂ ਸਰਦਾਰ ਕੇਸ ਜਿੱਤਿਆ ਏ। ਇੱਕ ਬੰਦਾ 4 ਕਿੱਲੇ ਵਾਹਣ ਵਾਹ ਰਿਹਾ, ਇੱਕ ਬੰਦੇ ਕੋਲੇ 100 ਕਿੱਲਾ ਹੈ। ਉਹ 4 ਕਿੱਲੇ ਖੋਹ ਕੇ 100 ਕਿੱਲੇ ਵਾਲੇ ਨੂੰ ਦੇਣਾ ਕਿੱਡੀ ਕੁ ਬਹਾਦਰੀ ਵਾਲੀ ਗੱਲ ਹੈ? ਉਹ ਤਾਂ ਪਹਿਲਾਂ ਵੀ ਬਹੁਤ ਆ ਉਹਦੇ ਕੋਲ ਤਾਂ ਜ਼ਮੀਨ, ਤੇ 4 ਕਿੱਲਿਆਂ ਵਾਲਾ ਰੋਟੀ ਖਾ ਰਿਹਾ ਹੈ। 700 ਕਿੱਲਾ ਜੌਂਦ ਪਿੰਡ ਦਾ ਨਹੀਂ ਜਾਣਦਾ। ਕੱਲੇ ਜੌਂਦ ਦਾ ਸਵਾਲ ਨਹੀਂ ਸ਼ਮਿੰਦਰ, ਇਹ ਪੂਰੇ ਪੰਜਾਬ ਦਾ ਸਵਾਲ ਹੈ। ਭਾਰਤਮਾਲਾ ਸੜਕਾਂ ਨਿਕਲ ਗਈਆਂ, ਲੋਕਾਂ ਦੇ ਖਾਤੇ 'ਚ ਰੁਪਈਆ ਨਹੀਂ ਪਾਇਆ। ਇੱਥੇ 2732 ਪਿੰਡਾਂ ਦਾ
ਪਾਸੇ ਆਪਾਂ ਡਿਵੈਲਪਮੈਂਟ ਭਾਲਦੇ ਆ, ਦੂਜੇ ਪਾਸੇ ਕਿਵੇਂ ਦੋਵੇਂ ਗੱਲਾਂ ਕਿਵੇਂ ਚੱਲਣੀਆਂ ਪੰਜਾਬ 'ਚ? ਅਸੀਂ ਕਨੈਕਟੀਵਿਟੀ ਵਧਾਉਣਾ ਚਾਹੁੰਦੇ ਆ।
24,311 ਏਕੜ ਜ਼ਮੀਨ ਆ ਲੁਧਿਆਣੇ ਦੇ ਵਿੱਚ, ਉਹ ਵੀ ਜਾ ਰਹੀ ਆ। ਫਾਜ਼ਿਲਕਾ ਫੀਡ ਫਾਰਮ ਵਾਲਾ ਮਸਲਾ ਹੈ, 2700 ਏਕੜ, ਉਹ ਵੀ ਜਾ ਰਹੀ ਹੈ। ਆਪਣੇ ਪਿੰਡਾਂ ਦੇ ਵਿੱਚ ਤੈਨੂੰ ਪਤਾ ਨਹੀਂ ਸ਼ਮਿੰਦਰ, ਬੋਰ ਕਰਤਾ। ਗਿੱਦੜਬਾਹਾ ਦੇ 11 ਪਿੰਡ ਹੈ, ਇੱਥੇ ਬੋਰ ਕਰਨਗੇ। ਇੱਥੇ ਹੀ, ਇਹ ਪਿੰਡ ਵੀ 21 ਪਿੰਡ, ਮੱਲਣ ਵੀ ਆ, ਕੋਟਲੀ ਵੀ ਆ। ਉਹ ਬੋਰ ਕਰਨਾ ਧਰਤੀ ਦੇ ਵਿੱਚ ਆ ਕੇ ਤੇ ਥੱਲਿਓਂ ਜ਼ਮੀਨਾਂ ਰਹਿ ਜਾਣਗੀਆਂ ਸਾਡੇ ਕੋਲ। ਜਦੋਂ ਬੋਰ ਕਰਤਾ, ਉਹ ਧਰਤੀ ਤਾਂ ਬੰਜਰ ਹੋ ਜਾਊਗੀ। ਉਹ ਵੀ ਸਰਵੇ ਕਰ ਲਿਆ, ਸਾਰਾ ਕੁਝ ਹੋ ਗਿਆ, ਉਹ ਵੀ ਹਮਲਾ ਹੋਣ ਵਾਲਾ। ਆਪਾਂ ਨੂੰ ਇਕੱਠੇ ਹੋਣਾ ਪਊਗਾ। ਆਪਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਪਿੱਛੇ, ਸਰਕਾਰਾਂ ਪਿੱਛੇ ਭਾਈਚਾਰਾ ਸਾਂਝ ਨਾ ਖਰਾਬ ਕਰੀਏ, ਇੱਥੇ ਰਹੀਏ, ਸਿਰ ਜੋੜ ਕੇ।
ਜਮਾ ਨਹੀਂ ਖਰਾਬ ਕਰਦੇ ਅਸੀਂ ਤਾਂ ਬੇਨਤੀ ਤੁਹਾਨੂੰ ਬਾਈ ਜੀ ਪਹਿਲਾਂ ਹੀ ਕਰ ਲਈ ਸੀਗੀ ਜਦੋਂ ਇਹ ਆਏ ਆ, 2 ਘੰਟੇ ਪਹਿਲਾਂ ਨੇ ਕਿਹਾ ਗਾ, ਅਸੀਂ ਆ ਗਏ ਸੀ ਵੀ ਬਾਈ ਜੀ ਸਰ ਆਪਣੇ ਪਿੰਡ ਇੱਥੇ ਕੋਈ ਡਿਸਕਸ਼ਨ ਨਾ ਕਰੋ, ਕਿਰਪਾ ਕਰਕੇ ਉੱਥੇ ਜਾਓ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ। ਬਾਕੀ ਜਿਹੜੀ ਇਹ ਗੱਲ ਕਰਦੇ ਵੀ ਡਿੰਪੀ ਢਿੱਲੋਂ ਨੇ ਕੀ ਮੁੱਦਾ ਚੱਕਿਆ ਕਿਸਾਨਾਂ ਦੇ ਲਈ, 6 ਮਹੀਨੇ ਹੋਏ ਐਮਐਲਏ ਬਣੇ ਨੂੰ, ਉਹਨਾਂ ਨੂੰ ਇੱਕ ਵਾਰੀ ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ। ਉਹਨਾਂ ਨੇ ਤਿੰਨ ਮੰਗਾਂ ਰੱਖੀਆਂ ਜਿਹੜੀਆਂ ਕਿਸਾਨਾਂ ਨਾਲ ਸੰਬੰਧਿਤ ਸੀਗੀਆਂ। ਉਸ ਗੱਲ ਤੇ ਜੇ ਮੈਨੂੰ ਝੂਠਾ ਕਰ ਦੇਣ। ਪਹਿਲੀ ਗੱਲ ਸੀ ਖਾਲਾਂ ਦੀ ਤੇ ਪਾਈਪਾਂ ਦੀ, ਜਿਹੜੀ ਸਾਡੇ ਹਲਕੇ ਨੂੰ ਬਹੁਤ ਲੋੜ ਹੈ, ਕਿਉਂਕਿ 25-30 ਸਾਲ ਹੋ ਗਏ ਖਾਲਾਂ ਬਿਲਕੁਲ ਖਤਮ ਹੋ ਗਈਆਂ, ਪਾਈਪਲਾਈਨਾਂ ਨਵੀਂ ਜਨਰੇਸ਼ਨ ਆ ਗਈ, ਨਵੀਂ ਡਿਮਾਂਡ ਹੈ, ਪਾਈਪਲਾਈਨਾਂ ਦੀ ਮੰਗ ਸੀ। ਦੂਜੀ ਉਹਨਾਂ ਨੇ ਜਿਹੜੀ ਮੰਗ ਰੱਖੀ ਹੈ ਵਿਧਾਨ ਸਭਾ 'ਚ, ਕਿਸਾਨਾਂ ਨਾਲ ਸੰਬੰਧਿਤ ਸ਼ੈਲਰਾਂ ਤੋਂ ਜਿਹੜਾ ਮਤਲਬ ਚੱਕਿਆ ਨਹੀਂ ਜਾਂਦਾ ਸੀਗਾ ਝੋਨਾ, ਉਹ ਉਹਨਾਂ ਨੇ ਮੰਗ ਰੱਖੀ ਹੈ ਵੀ ਇਹਨੂੰ ਵਧਾਇਆ ਜਾਵੇ, ਉਹ ਵੀ ਕਿਸਾਨਾਂ ਨਾਲ ਜੁੜੀ ਹੋਈ ਮੰਗ ਹੈ। ਤੀਜੀ ਮੰਗ ਸੀ ਛੱਪੜਾਂ ਦੀ, ਜਿਹੜਾ ਸਭ ਤੋਂ ਵੱਡਾ ਜਿਹੜਾ ਹੁਣ ਤਰੁਣ ਸੋਨ ਮੰਤਰੀ ਨੇ ਪਾਸ ਕੀਤਾ ਪੂਰੇ ਪੰਜਾਬ 'ਚ, ਉਹ ਪ੍ਰੈਕਟੀਕਲ ਜਿਹੜਾ ਪਾਇਲਟ ਪ੍ਰੋਜੈਕਟ ਆ, ਡਿੰਪੀ ਢਿੱਲੋਂ ਦੀ ਮੰਗ ਸੀਗੀ ਕਿ ਗਿੱਦੜਬਾਹਾ ਦੇ ਵਿੱਚ ਮੇਰੇ ਇਹ ਕੰਮ ਕੀਤਾ ਜਾਵੇ। ਉਹਨਾਂ ਨੇ ਇਹ ਮੰਗ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਤੇ ਛੱਪੜਾਂ ਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਨਵੀਨੀਕਰਨ ਕੀਤਾ ਜਾਣਾ ਹੈ। ਜਿਹੜੀਆਂ ਇਹ ਤਿੰਨ ਚਾਰ ਮੰਗਾਂ ਸਿਰਫ ਕਿਸਾਨੀ ਨਾਲ ਸੰਬੰਧਿਤ ਸੀਗੀਆਂ, ਉਹ ਡਿੰਪੀ ਢਿੱਲੋਂ ਨੇ ਰੱਖੀਆਂ। ਅਗਲੀ ਗੱਲ ਜਿਹੜੀ ਡਿਵੈਲਪਮੈਂਟ ਦੀ ਕੰਮ ਹੋ ਰਹੀ ਹੈ ਗਿੱਦੜਬਾਹਾ ਦੇ ਵਿੱਚ, ਲੰਬੀ ਤੋਂ ਗਿੱਦੜਬਾਹਾ ਰੋਡ, ਉਹ ਵੀ ਡਿੰਪੀ ਢਿਲੋਂ ਨੇ ਕਰਾ ਕੇ ਲਿਆਂਦੀ ਹੈ। ਮਧੀਰ ਤੋਂ ਸੋਥਾ ਰੋਡ, ਸਾਡੇ ਪਿੰਡ ਤੋਂ ਸਾਹਿਬ ਚੰਦ ਦਵਾਇਆ ਹੋ ਕੇ ਗਿੱਦੜਬਾਹਾ ਤੱਕ ਰੋਡ। ਮਤਲਬ ਜਿਹੜਾ ਕੰਮ ਵੱਧ ਤੋਂ ਵੱਧ ਡਿੰਪੀ ਢਿਲੋਂ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਕਰ ਰਿਹਾ। ਗਿੱਦੜਬਾਹਾ ਹਲਕੇ ਦੇ ਵਿੱਚ ਉਹ ਘੱਟ ਵਿਚਰ ਰਿਹਾ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਉਹਦਾ ਤਜਰਬਾ ਪੁਰਾਣਾ, ਸਰਕਾਰਾਂ ਦੇ ਵਿੱਚ ਰਹੇ ਆ, ਉਹਨਾਂ ਨੂੰ ਪਤਾ ਵੀ ਕੰਮ ਕਿੱਥੋਂ ਹੋਣਾ, ਕਿਹੜੇ ਅਫਸਰ ਤੋਂ ਹੋਣਾ। ਹਰ ਰੋਜ਼ ਦੋ ਵਾਰੀ ਸੈਕਟਰੀ ਗਵਰਨਮੈਂਟ ਨਾਲ, ਚਾਹੇ ਉਹ ਡਿਸੇਬਿਲਟੀ ਹੋਵੇ, ਚਾਹੇ ਉਹ ਸਮਾਜਿਕ ਸਿੱਖਿਆ ਹੋਵੇ, ਚਾਹੇ ਉਹ ਸੋਸ਼ਲ ਹੋਵੇ, ਚਾਹੇ ਉਹ ਖੇਡਾਂ ਵਾਲੀ ਹੋਵੇ, ਉਹਨਾਂ ਸੈਕਟਰੀ ਲੈਵਲ ਤੇ ਮੀਟਿੰਗ ਹੁੰਦੀ ਹੈ, ਉਹਨਾਂ ਤੋਂ ਫੰਡ ਵੱਧ ਤੋਂ ਵੱਧ ਲਿਆਉਣ ਦੀ ਉਹ ਕੋਸ਼ਿਸ਼ ਕਰ ਰਹੇ ਹੁੰਦੇ ਆ। ਸੋ ਇਹੋ ਜਿਹਾ ਇਨਸਾਨ ਸਾਡੇ ਹਲਕੇ ਨੂੰ ਮਿਲਿਆ, ਅਸੀਂ ਚਾਹੁੰਦੇ ਵੀ ਅਸੀਂ ਆਪਦੇ ਹਲਕੇ ਦੀ ਡਿਵੈਲਪਮੈਂਟ ਕਰਾ ਲਈਏ। ਮਾਲਕ ਭਲੀ ਕਰੇ, ਉਹ ਆਪਣਾ ਮੰਤਰੀ ਬਣਦੇ ਆ ਤਾਂ ਤੁਸੀਂ ਜਾ ਕੇ ਫਿਰ ਤੁਹਾਨੂੰ ਖੁੱਲੀ ਛੁੱਟੀ ਆ, ਤੁਸੀਂ ਆਲ ਪੰਜਾਬ ਉਹਦਾ ਕਿਤੇ ਮਰਜ਼ੀ ਵਿਰੋਧ ਕਰ ਸਕਦੇ ਹੋ।
ਅਸੀਂ ਅੱਜ ਉਹਦਾ ਫਾਇਦਾ ਤਾਂ ਸੀ ਜੇ ਸਾਡੇ ਵਿੱਚ ਖੜਦਾ ਸ਼ਮਿੰਦਰ।
ਹੁਣ ਸਾਡੀ ਅੱਧੀ ਮੰਗ ਸੀ, ਸਾਨੂੰ ਫਾਇਦਾ, ਅਸੀਂ ਕੋਟਲੀ ਦਾ ਪੱਖ ਰੱਖਿਆ ਬਾਈ, ਆਪਦੇ ਪਿੰਡ ਦਾ ਪੱਖ ਰੱਖਿਆ।
ਅੱਜ ਲੋਕ ਸਾਨੂੰ ਹਿੱਕ ਨਾਲ ਲਾਉਂਦਾ, ਸਾਡੇ ਕਹਿੰਦਾ ਦੱਸੋ ਸਵਾਲਾਂ ਦਾ ਜਵਾਬ ਕੀ ਹੈ ਤੁਹਾਡੇ ਕੋਲੇ? ਡਿੰਪੀ ਦਾ ਫਾਇਦਾ ਤਾਂ ਸੀ।
ਸਾਡਾ ਕੋਈ ਬੜਾ ਵੱਡਾ ਦਾਇਰਾ ਨਹੀਂ, ਅਸੀਂ ਆਪਦੇ ਪਿੰਡ ਤੱਕ ਸੀਮਤ ਆ। ਅਸੀਂ ਆਪਦੇ ਪਿੰਡ ਨੂੰ ਬਚਾਉਣਾਗਾ, ਵਿਰੋਧ ਤੋਂ ਬਚਾਉਣਾ, ਬਦਨਾਮੀ ਤੋਂ ਬਚਾਉਣਾ, ਨਸ਼ੇ ਦੇ ਖਿਲਾਫ ਲੜਾਈਆਂ ਲੜੀਆਂ ਗਈਆਂ, ਯੂਥ ਨੂੰ ਲੈ ਕੇ ਅਸੀਂ ਸਪੋਰਟਸ ਗਰਾਊਂਡ ਮੰਗ ਰਹੇ ਹਾਂ। ਇਹ ਹੀ ਸਾਡੀਆਂ ਮੰਗਾਂ। ਅਸੀਂ ਆਪਦੇ ਪਿੰਡ ਨੂੰ ਬਦਨਾਮ ਨਹੀਂ ਹੋਣ ਦੇਣਾ, ਐਡੀ ਗੱਲ
ਹੁਣ ਇੱਕ ਚੀਜ਼ ਹੈ ਜਿਹੜੀ ਮੇਰੇ ਛੋਟੇ ਭਰਾ ਨੇ ਗੱਲ ਰੱਖੀ ਸੀ, ਸਾਡਾ ਜ਼ਿਲ੍ਹਾ ਪ੍ਰਧਾਨ ਹਰਬੰਸ ਸਿੰਘ ਕੋਟਲੀ ਹੈ, ਇਹ ਪਿੰਡ ਦੇ ਕੋਟਲੀ ਦੇ ਬੰਦੇ ਵੀ ਖੜੇ ਆ। ਇਹਨੂੰ 20 ਸਾਲ ਹੋ ਗਏ ਜਥੇਬੰਦੀ 'ਚ ਕੰਮ ਕਰਦੇ ਨੂੰ, 1 ਰੁਪਈਏ ਦਾ ਕੋਈ ਬੰਦਾ ਇਹਦੇ ਤੇ ਰਵਾਦਾਰ ਕੱਢਦੇ ਆ। ਕੋਟਲੀ ਵਾਲੇ ਖੜੇ ਆ, ਪੁੱਛ ਲਓ ਇਹਨਾਂ ਨੂੰ। ਇਮਾਨਦਾਰ ਬੰਦਾ ਹੈ, ਸਿਰਫ ਇਮਾਨਦਾਰ ਬੰਦਾ ਹੈ, ਅੱਜ ਤੱਕ ਇਮਾਨਦਾਰੀ ਨਾਲ ਕੰਮ ਕੀਤਾ, ਚੰਗੇ ਘਰੋਂ ਹੈ, ਠੀਕ ਹੈ। ਦੂਜੀ ਗੱਲ ਰਹੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਦਾ ਸੀ ਪੱਖ ਕਲੀਅਰ ਕਰ ਦਈਏ ਤੁਹਾਨੂੰ, ਬਾਈ ਨੇ ਗੱਲ ਤਾਂ ਛੇੜ ਲਈ। ਇਹ ਚੀਜ਼ਾਂ ਸਾਡੇ ਆਪਸ ਵਿੱਚ ਭਾਈਚਾਰੇ 'ਚ ਸੱਟ ਮਾਰਨ ਵਾਲੀਆਂ ਗੱਲਾਂ ਹੁੰਦੀਆਂ।
ਜਿਹੜੀ ਹੈ ਕਰੋ ਜਾ ਨਹੀਂ ਕੀਤੀਆਂ।
ਚਿੱਟਾ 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 ਆਉਂਦਾ, ਆਇਆ ਕਿੱਥੋਂ ਆ?
ਜਦੋਂ ਤੁਸੀਂ ਹਟਦੇ ਨਹੀਂ ਇਸ ਚੀਜ਼, ਸਾਨੂੰ ਮਜਬੂਰੀ ਬਸ ਕਹਿਣਾ
ਨਹੀਂ ਨਹੀਂ, ਚਿੱਟਾ ਆਇਆ,
ਇਹਦਾ ਯਾਰ ਢੋਲ ਪਾ ਕੇ ਕਹੋ ਜਾਂ ਢੋਲ ਪਾ ਕੇ ਕਹਿ, ਮੈਂ ਵੀ ਦੱਸੂਗਾ ਕਿਹਦੇ ਆਸੇ ਕੋਟ ਪਿੰਡ ਦੇ ਵਿੱਚ ਵੇਚਦਾ ਪੋਸ।
ਚਿੱਟਾ ਚਿੱਟਾ। ਇੱਕ ਮਿੰਟ ਪ੍ਰਧਾਨ ਜੀ, ਮੈਂ ਉਹ
ਉਹ
ਮੈਂ ਵੀ ਦੱਸੂਗਾ, ਇਹਨਾਂ ਦੇ ਬੰਦੇ ਡਿੰਪੀ ਦੇ ਮੈਂ ਅਸੀਂ ਵੀ ਦੱਸਾਂਗੇ ਫਿਰ, ਸਿੱਧੀ ਗੱਲ ਦੱਸਾਂਗੇ ਵੀ ਉਹ ਨਸ਼ਾ ਹੋ ਰਿਹਾ ਕੌਣ ਆ ਕਿੱਥੇ।
ਮੇਰੀ ਨਹੀਂ ਨਹੀਂ ਪ੍ਰਧਾਨ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਪ੍ਰਧਾਨ ਜੀ, ਇੱਕ ਮਿੰਟ ਵੀ, ਇੱਕ ਮਿੰਟ, ਅਸੀਂ ਆਦੇ ਜਿਹੜਾ ਸਰਕਾਰ ਦੇ ਵਿੱਚ ਉਹਨੂੰ ਸਵਾਲ ਵੀ ਹੋਣਗੇ।
ਹੁਣ ਹਟਾਤਾ, ਬੰਦ ਕਰਤਾ ਹੁਣ।
ਦੂਜੀ ਗੱਲ, ਇਸ ਜੇ ਕੋਈ ਬੱਚੇ ਮੋਟਰਸਾਈਕਲ ਲੈ ਗਏ, ਹੁਣ ਬੱਚਿਆਂ ਦੇ ਆਪਾਂ ਮੇਰੀ ਗੱਲ ਸੁਣੋ, ਉਹਨਾਂ ਦੇ ਨਾਲ ਬੱਚੇ ਆ, ਬੱਚਾ ਦੋ ਨਾਲ ਚੜ ਗਏ, ਕਿਸੇ ਦੀ ਜੇਬ 'ਚ ਕੀ ਆ ਕਿਸੇ ਨੂੰ ਨਹੀਂ ਪਤਾ ਹੁੰਦਾ। ਹੁਣ ਮੈਨੂੰ ਕੀ ਪਤਾ, ਤੁਹਾਨੂੰ ਕੀ ਪਤਾ ਮੇਰੀ ਜੇਬ 'ਚ ਕੀ ਹੈ, ਮੈਨੂੰ ਕੀ ਪਤਾ ਬਾਈ ਦੀ ਜੇਬ 'ਚ ਕੀ ਹੈ, ਠੀਕ ਹੈ। ਉੱਥੇ ਆਉਣ ਨਾਕੇ ਤੇ ਹੈ, ਜੇ ਉਹ ਮੋਟਰਸਾਈਕਲ ਲਾ ਲਿਆ ਉਹਦੀ ਤਫਤੀਸ਼ ਚੱਲ ਰਹੀ। ਪਰ ਜੇ ਹਾਂ ਐ ਕੋਈ ਸਾਬਤ ਕਰਦੇ ਵੀ ਕੋਈ ਨਸ਼ਾ ਤਸਕਰੀ ਹੈ, ਜਾਂ ਕੋਈ ਪੁਰਾਣਾ ਬਲੈਕ ਕਰਦਾ ਹੈ, ਜਾਂ ਕੋਈ ਪੁਰਾਣਾ ਇਹ 'ਚ ਇਹਨਾਂ ਨੇ ਕੋਈ ਕ੍ਰਿਮੀਨਲ ਕੋਈ ਕੀਤਾ, ਫੇਰ ਸਾਡੇ ਤੇ ਕੋਈ ਐਲੀਗੇਸ਼ਨ ਲਾ ਸਕਦਾ।
ਸਾਥੋਂ ਪਿੰਡ 'ਚ ਮਾੜਾ ਨਹੀਂ ਹੁੰਦਾਗਾ। ਸਾਡੀ ਹਮਦਰਦੀ ਹੈ ਇਸ ਗੱਲ ਨਾਲ ਬੱਚਿਆਂ ਨਾਲ। ਅਸੀਂ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਪਰ ਬੱਚੇ ਦਾ ਐਂ ਕਹਿਣਾ ਵੀ ਇੱਕ ਮੋਟਰਸਾਈਕਲ ਲਾ ਦੇਣਾ, ਪਰ ਅਜੇ
ਇਸ ਗੱਲ ਨੂੰ ਪਾਰਟੀਆਂ 'ਚ ਲੈ ਕੇ ਆਉਣਗੇ ਤਾਂ ਮਜਬੂਰੀ ਬਸ ਕਹਿਣਾ ਪਊਗਾ।
ਉਹ ਯਾਰ ਕਰੋ ਕਰੋ, ਦੱਬ ਕੇ ਕਰੋ, ਕੋਈ ਘਬਰਾਉਣ ਵਾਲੀ ਗੱਲ ਨਹੀਂ ਸ਼ਵਿੰਦਰ ਸਿੰਘ, ਕੋਈ
ਉਹਨੂੰ ਮੁਲਜ਼ਮ ਤਾਂ ਨਹੀਂ ਆਪਾਂ ਸਾਬਤ ਕਰਤਾ। ਮੋਟਰਸਾਈਕਲ ਫੜ ਲਿਆ ਪੁਲਿਸ ਨੇ, ਸ਼ੱਕ ਦੇ ਆਧਾਰ ਤੇ ਫੜ ਲਿਆ ਉਹ।
ਇਹ ਤਾਂ ਮੁਲਕ
ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਤੁਸੀਂ ਇਹ ਗੱਲ ਤਾਂ ਸੁਣ ਲੈਣ ਦਿਓ, ਪੱਖ ਰੱਖ ਲੈਣ ਦਿਓ।
ਕਿਹੜੀ ਗੱਲਾਂ ਦੇ ਫਾਇਦਾ
ਜੇ ਕੋਈ ਮੋਟਰਸਾਈਕਲ ਥਾਣੇ ਦੇ ਵਿੱਚ ਲਾ ਲਿਆ, ਕੋਈ ਉਹ ਮੁਲਜ਼ਮ ਨਹੀਂ ਬਣ ਗਿਆ। ਆ ਥਾਰ ਵਾਲੀ ਬੀਬੀ ਸੀ, ਉਹਦੇ ਕੋਲ ਤਾਂ ਸ਼ਰੇਆਮ ਸਭ ਕੁਝ ਫੜਿਆ ਗਿਆ, ਉਹ 8 ਦਿਨਾਂ ਚ ਬਾਹਰ ਆ ਗਈ, ਉਹਦੀਆਂ ਕੋਠੀਆਂ ਕਿੰਨੀਆਂ ਘਟਾਤੀਆਂ, ਠੀਕ ਹੈ।
ਉਹਦਾ ਅਦਾਲਤਾਂ ਦਾ ਮਸਲਾ ਨਾ, ਅਦਾਲਤਾਂ ਨੇ ਕੋਰਟ ਬੇਲ ਦੇ ਦਿੱਤੀ ਉਹਨੂੰ।
ਉਹ ਅਦਾਲਤ, ਉਹ ਵੀ ਪੁਲਿਸ ਦਾ ਮੈਟਰ ਆ, ਪੁਲਿਸ ਜੇ ਕੋਈ ਗੁਨਾਹ ਹੋਊਗਾ ਪੁਲਿਸ ਪਰਚਾ ਦਰਜ ਕਰਦੇ, ਉਹ ਸਾਹਮਣੇ ਆ ਜਾਊ।
ਪਰ ਕੋਈ ਸਾਬਤ ਕਰਦੇ ਵੀ ਕੋਈ ਕੀਤਾ ਹੈ, ਠੀਕ ਹੈ। ਪਰ ਐਲੀਗੇਸ਼ਨ ਲਾਉਣ ਨਾ ਆਏ ਵੀ ਅਸੀਂ ਵੀ ਆਏ ਆ। ਜੇ ਯਾਰ ਤੁਸੀਂ ਡਿੰਪੀ ਤੇ ਐ ਨਹੀਂ ਰੁਕਿਆ, ਤੁਸੀਂ ਡਿੰਪੀ ਬਾਰੇ ਬੋਲੋਗੇ ਤਾਂ ਅਸੀਂ ਤੁਹਾਡੀਆਂ ਕਮਜ਼ੋਰੀਆਂ ਕੱਢ ਕੇ ਲਿਆਉਂਦੇ ਆ। ਅਸੀਂ ਤਾਂ ਭਰਾਵੋ ਆਮ ਘਰਾਂ ਦੇ ਮੁੰਡੇ, ਆਮ ਉੱਠੇ ਆ, ਹਜ਼ਾਰਾਂ ਕਮਜ਼ੋਰੀਆਂ ਹੋਣਗੀਆਂ, ਪਰ ਡਿੰਪੀ ਨਾਲ ਅਸੀਂ ਕਿਵੇਂ ਰਲ ਗਏ? ਡਿੰਪੀ ਇਸ ਟਾਈਮ ਇੱਕ ਸਰਕਾਰ ਦਾ ਹਿੱਸਾ ਹੈ। ਡਿੰਪੀ ਇਸ ਟਾਈਮ ਗਿੱਦੜਬਾਹਾ ਦੀ ਲੋਕਾਂ ਦੇ ਡੇਢ ਪੌਣੇ 1.5 ਲੱਖ ਨੂੰ ਵੋਟ ਪਈ ਹੈ, 30,000 ਤੇ ਉਹ ਜਿੱਤਿਆ ਹੈ, ਉਹ ਅਗਵਾਈ ਕਰ ਰਿਹਾ ਹੈ, ਉਹਨੇ ਲੋਕਾਂ ਦੇ ਮੁੱਦੇ ਲੈ ਕੇ ਜਾਣੇ ਆ। ਉਹ ਇਸ ਟਾਈਮ ਗਿੱਦੜਬਾਹਾ ਦਾ ਐਮਐਲਏ ਹੈ, ਗਿੱਦੜਬਾਹਾ ਦਾ ਮਾਲਕ ਹੈ ਤੇ ਅਸੀਂ ਰੋਣਾ ਪਿੱਟਣਾ ਹੈ। ਅਸੀਂ ਪੂਰੇ ਜਿਹੜਾ ਸਾਡੀ ਜਥੇਬੰਦੀ ਦਾ ਸਿਸਟਮ ਬਣਿਆ ਹੋਇਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਿਆ ਹੋਇਆ ਵੀ ਆਪਦੇ ਐਮਐਲਏ ਕੋਲੇ ਤੁਸੀਂ ਰੋ ਪਿੱਟੋ, ਆਵਾਜ਼ਾਂ ਚੱਕੋ, ਉਹ ਗਾਂਹ ਚੱਕਣਗੇ। ਤੇ ਰੋਏ ਬਿਨਾਂ ਤਾਂ ਮਾਂ ਦੁੱਧ ਵੀ ਨਹੀਂ ਦਿੰਦੀ।
ਕੋਈ ਕਮੀ ਦੱਸ ਦੋ ਡਿੰਪੀ ਢਿੱਲੋਂ ਦੀ, ਉਹਨੇ ਕੋਈ ਕੀਤੀ ਹੋਵੇ, ਉਹਨੇ ਕੋਈ 15 ਸਾਲਾਂ 'ਚ ਕੋਈ ਉਹਨੇ ਨਜਾਇਜ਼ ਕਾਰਵਾਈ ਕਰੀ ਹੋਵੇ, ਤੁਸੀਂ ਉਹਦਾ ਕਹੋ।
ਉਹ ਮਸਲਾ ਸੀ। ਇਸ ਕਰਕੇ ਕਿਸੇ ਤੇ ਐਲੀਗੇਸ਼ਨ ਆਏ ਲਾਉਣਾ, ਅਸੀਂ ਆਪਦਾ ਸਿਰ ਵਢਾ ਸਕਦੇ ਹਾਂ, ਪਰ ਇਹ ਗੱਲਾਂ ਨਹੀਂ ਹੋਣਗੀਆਂ ਵੀ ਝੂਠੇ ਐਲੀਗੇਸ਼ਨ ਲੱਗ ਜਾਣਗੇ।
ਝੂਠੇ ਜੇ ਡਿੰਪੀ ਢਿੱਲੋਂ ਨੇ 15 ਸਾਲਾਂ ਤੋਂ ਸਿਆਸਤ ਕਰ ਰਹੇ ਆ, ਇੱਕ ਵੀ ਉਹਨਾਂ ਬੇਦਾਗ ਬੰਦਾ ਹੈਗਾ, ਕੋਈ ਵੀ ਤੁਸੀਂ ਉਹਨਾਂ ਦੇ ਐਲੀਗੇਸ਼ਨ ਕਰ ਦੋ 15 ਸਾਲਾਂ ਜਾਂ ਹੁਣ ਸਰਕਾਰ 'ਚ।
ਡਿੰਪੀ ਤੇ ਤਾਂ ਲਾਏ ਨਹੀਂ ਅਸੀਂ, ਡਿੰਪੀ ਤੇ ਐਲੀਗੇਸ਼ਨ ਨਹੀਂ ਲਾਏ ਵੀਰੇ, ਡਿੰਪੀ ਤੇ ਐਲੀਗੇਸ਼ਨ ਨਹੀਂ, ਅਸੀਂ ਤਾਂ ਮੁੱਦੇ ਰੱਖਣੇ ਸੀ।
ਅਸੀਂ ਪੱਖ ਰੱਖਦੇ ਹਾਂ ਉਹਦਾ, ਅਸੀਂ ਗੱਲ ਕਰਦੇ ਹਾਂ। ਅਸੀਂ ਇਹਨੇ ਵੀ ਸਾਫ ਸੁਥਰਾ ਬੰਦਾ ਇਹ ਕਹਿ ਦੋ ਨਾ ਫਿਰ ਤੁਸੀਂ।
ਅਸੀਂ ਤਾਂ ਸਰਕਾਰ ਅਸੀਂ ਵੀਰੇ ਇੱਕ ਮਿੰਟ ਸ਼ਮਿੰਦਰ, ਮੈਂ ਬੋਲ ਰਿਹਾ, ਸੁਣ ਫਿਰ।
ਸਰਕਾਰ ਤੁਸੀਂ ਡਿੰਪੀ ਢਿੱਲੋਂ ਬਾਰੇ ਤਾਂ ਗੱਲ ਕਹੋ ਨਾ, ਸਰਕਾਰ ਨੂੰ
ਅਸੀਂ ਡਿੰਪੀ ਨੂੰ ਕਦੋਂ ਕਿਹਾ ਬਈ ਉਹ ਚੋਰ ਹੈ ਜਾਂ ਉਹ ਕ੍ਰਿਮੀਨਲ ਆ?
ਅਸੀਂ ਇਹਨੇ ਸਾਫ਼ ਕਹੋ ਨਾ ਫਿਰ ਉਹਨੂੰ।
ਅਸੀਂ ਕਦੋਂ ਕਿਹਾ? ਅਸੀਂ ਇਹ ਗੱਲ ਨਹੀਂ ਕਿਹਾ।
ਸਾਫ਼ ਹੀ ਨਹੀਂ ਕਿਹਾ ਨਾ, ਸਾਫ਼ ਹੀ ਨਹੀਂ ਕਿਹਾ ਆਪਾਂ।
ਨਹੀਂ ਤੇ ਹੋਰ ਫਿਰ ਕੀ ਕਮਾਉਣਾ ਚਾਹੁੰਦਾ ਤੂੰ ਮੈਥੋਂ?
ਸਾਫ਼ ਕਹੋ ਨਾ ਜੇ ਹੈਗਾ ਤਾਂ।
ਨਹੀਂ, ਅਸੀਂ ਉਹਦੇ ਬਾਰੇ ਤਾਂ ਗੱਲ, ਅਸੀਂ ਤਾਂ ਆਪਦੀਆਂ ਮੰਗਾਂ ਲੈ ਕੇ ਆਏ।
ਕਿਸਾਨਾਂ ਦੀ ਮਦਦ ਕਰੀ ਆ ਲਗਾਤਾਰ ਸਾਲ ਬੱਸ ਚਲਾਈ ਆ, ਉਹਦੀ ਸ਼ਲਾਘਾ ਕਰਦੇ ਹੋ।
ਅਸੀਂ ਕੱਲ ਨੂੰ ਫਿਰ ਦੂਜਾ ਕਹਿ ਦੂ ਸਾਫ਼, ਅਸੀਂ ਕਿਹਨੂੰ ਸਾਫ਼? ਇੱਕ ਮਿੰਟ, ਸਾਫ਼ ਕਹਿ ਦੂਗਾ, ਇੱਕ ਮਿੰਟ, ਸਾਫ਼ ਕਹਿ ਦਾਂਗੇ, ਇੱਕ ਠੋਕ ਕੇ ਕਵਾਂਗੇ।
ਲਗਾਤਾਰ ਸਾਲ, ਲਗਾਤਾਰ ਲਗਾਤਾਰ ਸਾਲ ਬੱਸ ਚਲਾਈ ਆ।
ਇੱਕ ਮਿੰਟ ਸਮੁੰਦਰ, ਉਹ ਇੱਥੇ ਰੁਕਦਾ, ਆ ਕੇ ਇੱਥੇ ਬਹਿੰਦਾ ਵੀ ਭਰਾਵੋ ਪਾਣੀ ਪੀ ਲਿਆ, 4 ਘੰਟੇ ਹੋ ਗਏ ਤੁਸੀਂ ਬੈਠੇ ਨੂੰ ਧੁੱਪੇ।
ਉਹ ਅਸੀਂ ਵੀ ਕੀਤਾ ਪਿੰਡ ਉਹ ਪਹਿਲਾਂ ਹੀ ਮਨਾ।
ਆ ਬੈਠਾ ਚੌਂਕੜੀ ਮਾਰ ਕੇ ਡਿੰਪੀ ਢਿੱਲੋਂ ਕਹਿੰਦਾ ਮੈਂ ਤੁਹਾਡੇ ਨਾਲ ਬਹਿੰਦਾ ਭਰਾਵੋ, ਦੱਸੋ ਤੁਹਾਡੀਆਂ ਕੀ ਮੰਗਾਂ, ਅਸੀਂ ਮੰਗਾਂ ਦੱਸਦੇ। ਇੱਕ ਠੋਕ ਕੇ ਆਉਣ ਕੇ ਤੁਹਾਨੂੰ ਕਹਿੰਦਾ ਵੀ ਮੈਂ ਮੁੱਖ ਮੰਤਰੀ ਕੋਲੇ ਜਾ ਕੇ ਤੁਹਾਡੀਆਂ ਆਵਾਜ਼ਾਂ ਚੱਕੂੰਗਾ।
ਇਸ ਗੱਲ ਨੂੰ ਇਸ ਗੱਲ ਨਾਲ ਦਾਗੀ ਤਾਂ ਨਹੀਂ ਹੋ ਗਿਆ, ਉਹ ਨਹੀਂ ਗਿਆ।
ਫਿਰ ਹੋ ਗਿਆ, ਕਿਉਂ ਨਹੀਂ ਖੜਾ ਸਾਡੇ ਕੋਲੇ, ਕਿਉਂ ਨਹੀਂ ਖੜਾ ਡਿੰਪੀ ਢਿੱਲੋਂ?
ਉਹ ਯਾਰ ਉਹਨੂੰ
ਠੀਕ ਹੈ, ਅਸੀਂ ਤਾਂ ਅੱਗੇ ਨਹੀਂ ਫਿਰ ਖੜਾ ਕਿਉਂ
ਜਿਹੜਾ ਉਹਨੇ ਕਿਸਾਨਾਂ ਦੀ ਮਦਦ ਕਰੀ, ਸਾਲ ਬੱਸ ਚਲਾਈ, ਕੀ ਉਹਨੂੰ ਸ਼ਲਾਘਾ ਕਰਦੇ ਹੋ ਜਾਂ ਉਹਦੀ ਨਿੰਦਾ ਕਰਦੇ ਹੋ?
ਯਾਰ ਬਾਈ? ਬਸ ਬਸ ਤੇ ਲੋਕਾਂ ਨੇ ਇੱਜ਼ਤ
ਨਹੀਂ ਪਾਈਆਂ ਹੁਣ ਜੇ
ਜਾਂ ਉਹਦੀ ਸ਼ਲਾਘਾ ਕਰਦੇ ਹੋ ਜਾਂ ਨਿੰਦਾ ਕਰਦੇ ਹੋ?
ਵੀ ਦਿੱਤੀ, ਲੋਕਾਂ ਨੇ ਮਾਣ ਵੀ ਦਿੱਤਾ, ਇੱਜ਼ਤ ਵੀ ਦਿੱਤੀ।
ਤੁਸੀਂ ਦੱਸੋ, ਤੁਸੀਂ ਦੱਸੋ, ਜਥੇਬੰਦੀ ਦੱਸੇ, ਜਥੇਬੰਦੀ ਦੱਸੇ।
ਉਹਨਾਂ ਤਿੰਨ ਵਾਰੀ ਪਾਈਆਂ ਭਲਿਆ ਮਾਨਸਾ, ਜੇ ਤੂੰ ਉਹਨਾਂ ਦੇ ਬੱਸ ਦੀ ਗੱਲ ਕਰਦਾ ਹੈ, ਤਿੰਨ ਵਾਰੀ ਵੋਟਾਂ ਪਾਈਆਂ
ਛੋਟਾ
ਯਾਰ ਜਾਂ ਤਾਂ ਨਿੰਦਾ ਕਰਦੇ ਹੋ ਜਾਂ ਸ਼ਲਾਘਾ ਕਰਦੇ ਹੋ?
ਹੁਣ ਸੁਣ ਲਓ ਵੀ ਸਾਡੇ ਕੋਲ ਖੜਦਾ, ਅਸੀਂ ਆਪੇ ਹੀ ਆਦੇ।
3 ਸਾਲ
ਕਾਲੇ ਕਾਨੂੰਨ ਆਏ, ਬਾਦਲ ਕਹਿੰਦੇ ਇਹ ਕਹਿੰਦਾ ਕਾਨੂੰਨ ਬਹੁਤ ਚੰਗੇ ਆ, ਤੇ ਤੁਸੀਂ ਛਿੰਦਰ ਲੋਕਾਂ ਦੀਆਂ ਕੰਧਾਂ ਦੇ ਲਾਏ ਕਾਨੂੰਨ ਬਹੁਤ ਚੰਗੇ ਆ।
ਕਿੱਥੇ ਆ ਬਾਦਲ? ਕਿੱਥੇ ਆ ਬਾਦਲ ਕੇ? ਕਿੱਥੇ ਆ ਬਾਦਲ ਕੇ ਅੱਜ? ਕਿੱਥੇ ਬਾਦਲ ਕੇ?
ਉਦੋਂ ਤੁਸੀਂ ਉਹਨਾਂ 'ਚ ਸੀ, ਉਦੋਂ ਤੁਸੀਂ ਉਹਨਾਂ ਦੇ ਸਰਪੰਚ ਬਣਾਇਆ ਸੀ ਤੈਨੂੰ।
ਕਿੱਥੇ ਆ ਅੱਜ ਬਾਦਲ ਕੇ? ਕਿੱਥੇ ਹੈ?
ਚਲੋ ਅਸੀਂ
ਸਰਪੰਚ ਬਣਾਇਆ ਉਹਨਾਂ ਨੇ ਬਣਾਇਆ
ਤੁਸੀਂ
ਬਹਿਸ ਨਹੀਂ ਜ਼ਿਆਦਾ
ਸੀ।
ਡਿੰਪੀ ਢਿੱਲੋਂ ਦੀ ਗੱਲ ਕਰੋ ਯਾਰ, ਬਾਦਲ ਦੇ ਨੂੰ ਛੱਡ ਦੋ।
ਕਰਨਾ ਚਾਹੁੰਦੇ,
ਆ 26 ਝੋਨਾ ਬਚਾਇਆ ਸੀ,
ਠੀਕ ਹੈ?
ਡਿੰਪੀ ਢਿੱਲੋਂ ਨੂੰ ਮਾੜਾ ਕਹਿੰਦੇ ਹੋ ਜਾਂ ਚੰਗਾ ਕਹਿੰਦੇ ਹੋ?
26 ਝੋਨਾ, 26 ਝੋਨਾ ਬਚਾਇਆ ਸੀਗਾ, ਮੁੜ ਕੇ ਚੱਕਿਆ ਨੇ,
ਅਸੀਂ ਤਾਂ ਬਈ ਰੁਕਿਆ ਨਹੀਂ, ਸਾਡੀ ਅੱਜ ਸਾਰ ਨਹੀਂ ਲਈ,
ਯਾਰ ਜਿਹੜਾ
ਲੁੱਟਿਆ ਗਿਆ।
ਸਾਡੀ ਅੱਜ ਸਾਰ ਨਹੀਂ ਲਈ
ਬੱਸ ਵਾਲਾ, ਜਿਹੜਾ ਉਹਨੇ ਸਾਲ ਬੱਸ ਚਲਾਈ, ਉਹ ਖੂਹ ਚ ਹੈ।
ਬਾਈ। ਨੂੰ ਪਿਓ ਆਦੇ ਖੂਹ ਚ ਨਹੀਂ,
ਨਹੀਂ, ਉਹ
ਉਹ ਚੰਗਾ,
ਖੂਹ ਚ ਮੈਂ ਨਾਲੋਂ ਚੰਗਾ
ਸਾਡੀ ਖਾਤਰ ਨਹੀਂ ਅਸੀਂ।
ਉਹਨੂੰ ਚੰਗਾ।
ਸਾਡੀ ਕਦਰ ਵੀ ਪਾਉਂਦਾ, ਲੋਕਾਂ ਦੇ ਮੰਗਾਂ ਮਸਲੇ ਲੈ ਕੇ ਜਾਂਦਾ, ਇੱਥੇ ਬੈਠਦਾ, ਸਾਡੀ ਗੱਲ ਸੁਣਦਾ ਸੀ। ਕਹਿੰਦੇ ਵੀ ਡਿੰਪੀ ਤਾਂ ਹੁਣ ਅੱਜ ਲਾਲ ਬੱਤੀ ਵਾਲੀ ਗੱਡੀ ਮਿਲ ਗਈ ਡਿੰਪੀ ਨੂੰ, ਤਾਂ ਨਹੀਂ ਅਸੀਂ ਨਹੀਂ ਚੰਗੇ ਲੱਗਦੇ। ਜਦੋਂ ਭਰਾਵਾ ਸੱਤਾ ਚੋਂ ਬਾਹਰ ਹੁੰਦੇ ਆ, ਉਦੋਂ ਸਾਰਿਆਂ ਨੂੰ ਚੰਗੇ ਲੱਗਦੇ ਆ।
ਮਿਲਦਾ ਹੈ ਉਹਦੇ ਘਰੇ ਜਾਣ।
ਅੱਜ ਸਾਰਿਆਂ ਨੂੰ ਚੰਗੇ
ਨਾਲ ਚਲੇ ਜਾਵੇ ਮੀਡੀਆ, ਜਮਾਂ ਮਿਲੂਗਾ। ਹੁਣ ਜਾ ਵੜੋ, ਹੁਣ ਫੋਨ ਕਰ ਲੈਣਾ, ਫੋਨ ਚੱਕੇਗਾ। ਹੁਣ ਜਾ ਵੜੋ ਉਹਦੇ ਘਰੇ, ਜਾ ਵੜੋ, ਉਹਦੇ ਘਰੋਂ ਮਿਲੂਗਾ, ਹੁਣ ਮਿਲੂਗਾ। ਬਾਹਰ ਚ ਮਿਲ ਲੈਣ, ਘਰੇ ਨਹੀਂ ਵੜਨਾ ਉਹਦੇ। ਬਾਹਰ ਚ ਉਹਦੇ ਵਧੀਆ ਧਰਨੇ ਲਾਉਂਦੇ ਰਹੇ ਨਾ, ਉਹਦੇ ਬਾਹਰ ਚ ਜਿਹੜਾ ਬਣਿਆ ਗੇਟ ਬਣਿਆ।
ਚਲੋ ਬਾਈ, ਧਰਨੇ ਤਾਂ ਜਿਹੜਾ ਸੱਤਾ ਚ ਆਪਾਂ ਇਦੋਂ 3 ਸਾਲ ਪਹਿਲਾਂ ਨਾ ਉਹਦੇ ਬਾਹਰ ਚਲਾ
ਬਾਈ ਉਹਨੂੰ ਮਿਲ ਲਓ, ਅਸੀਂ ਇਹਨੇ ਮਿਲ ਲਓ।
ਉਦੋਂ ਲੱਗਣੇ ਜਿਹੜਾ
ਤੁਸੀਂ ਉਹਨੂੰ ਇਸ ਗੱਲ
ਚਲੋ ਬਾਈ, ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਧੰਨਵਾਦ ਸ਼ਮਿੰਦਰ ਬਾਈ। ਚਲੋ ਜਿਹੜੇ ਕੋਈ
ਦੇਖੋ, ਆਪਾਂ ਭਰਾ ਪਿੰਡਾਂ ਦੇ ਬੰਦੇ ਆ, ਕੋਈ ਤੁਹਾਡਾ ਸਾਡਾ ਮਸਲਾ ਨਹੀਂ, ਪਰ ਅਸੀਂ ਇਹਨੇ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਮਾਹੌਲ ਨਹੀਂ ਖਰਾਬ ਕਰਨਾ। ਤੁਸੀਂ
ਨਹੀਂ, ਮਾਹੌਲ ਖਰਾਬ ਕਰ ਰਹੀ ਆਏ ਨਹੀਂ।
ਤੁਹਾਨੂੰ ਬੇਨਤੀ ਕੀਤੀ ਸੀ ਅੰਕਲ ਵੀ ਤੁਸੀਂ ਭਲਾਈਆਂ ਨੇ ਕਿਉਂ ਨਹੀਂ ਗੱਲ ਕੀਤੀ?
ਘੇਰਾਂਗੇ ਬਾਈ, ਭਲਾਈਆਂ ਨੇ ਵੀ ਘੇਰਾਂਗੇ।
ਤੁਸੀਂ ਮੈਨੂੰ ਕਿਹਾ ਮੇਰੇ ਪਿੰਡ ਵਾਲੇ ਮਨਾ ਕਰ ਦਿਓ।
ਨਹੀਂ, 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 ਮੇਰੀ ਗੱਲ ਸੁਣੋ, ਉਹ ਆਦਾ ਥਾਂ ਥਾਂ ਹੀ ਇਹ ਮਸਲਾ ਹੈ। ਉਹਨਾਂ ਨੇ ਆਏ ਆਖਿਆ ਸੀ ਭਲਾਈਆਂ ਨੇ ਵੀ ਘੇਰਾਂਗੇ ਬਾਈ।
ਹਾਂ।
ਕਿਹਨੂੰ? ਹੰਸਰਾਜ ਨੂੰ ਵੀ ਘੇਰਿਆ, ਮਨਪ੍ਰੀਤ ਨੂੰ ਵੀ ਘੇਰਿਆ, ਸਾਰਿਆਂ ਨੂੰ ਘੇਰਾਂਗੇ ਜਿਹੜਾ ਸੱਤਾ ਚ ਆਊਗਾ।
ਮੋਦੀ ਘੇਰਿਆ ਆਪਾਂ ਬਾਈ ਉਹਦੇ।
ਠੀਕ ਹੈ, ਹਾਂ, ਸਾਰਿਆਂ ਨੂੰ ਘੇਰਾਂਗੇ।
ਉਹ ਤਾਂ ਨਰਿੰਦਰ ਮੋਦੀ ਘੇਰੀ ਰੱਖਿਆ।
ਭਲਾਈਆਂ ਨੇ ਦੇ ਵੀ ਬਾਈ ਆਜੂ। ਪਰਸੋਂ ਚੌਥੇ ਇੱਕ ਐਲੀਗੇਸ਼ਨ ਰੋੜੀ ਕਪੂਰੇ ਵੀ ਹੋਏ, ਮੈਨੂੰ ਆਂਹਦੇ ਤੂੰ ਡਿੰਪੀ ਢਿੱਲੋਂ ਨੂੰ ਨਹੀਂ ਘੇਰ ਰਿਹਾ ਬਾਈ ਹਰੀਆ ਦੇ। ਮੈਂ ਕਿਹਾ ਬਾਈ ਕੋਈ ਨਹੀਂ, ਜਦੋਂ ਡਿੰਪੀ ਦੀ ਵਾਰੀ ਆਈ ਅਸੀਂ ਉਹਨੂੰ ਵੀ ਸਵਾਲ ਕਰ ਲਾਂਗੇ।
ਮਤਲਬ ਤੁਹਾਨੂੰ ਕਿਸੇ ਨੇ ਪਿੰਚ ਕਰਤਾ, ਤੁਸੀਂ ਤਾਂ ਡਿੰਪੀ ਢਿੱਲੋਂ ਦੇ
ਨਾ, ਇਹ ਗੱਲ ਨਹੀਂ ਬਾਈ, ਇਹ ਗੱਲ ਨਹੀਂ ਵੀ ਜਿਵੇਂ ਤੁਸੀਂ ਆਂਹਦੇ ਆ।
ਤੁਹਾਨੂੰ ਕਿਸੇ ਨੇ ਮੈਨੂੰ ਕੋਈ ਕਹੇ ਰਾਜੇ ਦੇ ਖਿਲਾਫ, ਮੈਂ ਰਾਜੇ ਦੇ ਬਾਹਰ ਚ ਆਉਣਾ।
ਨਹੀਂ, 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 ਨਹੀਂ। ਨਾ ਵੀਰੇ। ਵੀਰੇ ਇੱਕ ਮਿੰਟ, ਸ਼ਮਿੰਦਰ, ਜਿਵੇਂ ਤੂੰ ਆਂਹਦਾ ਵੀ ਅੰਕਲ ਦਾ ਭਲਾਈਆਂ ਨੇ ਦੇ ਵਿੱਚ ਨਹੀਂ ਘੇਰਿਆ, ਅਸੀਂ ਇਹ ਚੀਜ਼ ਨਹੀਂ, ਸਾਡਾ ਪੂਰੇ ਪੰਜਾਬ ਦੇ ਵਿੱਚ ਹੈ। ਅਸੀਂ ਇਹ ਨਹੀਂ ਆਂਹਦੇ ਕੱਲਾ ਜੈਤੋ ਘੇਰਿਆ, ਉਹ ਆਂਹਦੇ ਤੁਸੀਂ ਜੈਤੋ ਘੇਰ ਰਹੇ ਹੋ। ਕਈ ਭਰਾ ਹੁੰਦੇ ਆ ਪਿੰਡਾਂ ਦੇ ਵਿੱਚ ਪਾਰਟੀਆਂ ਦੇ ਨੇੜੇ ਵੀ ਤੁਸੀਂ ਤਾਂ ਇੱਥੇ ਘੇਰ ਲਿਆ ਯਾਰ, ਫਲਾਣੇ ਨੂੰ ਨਹੀਂ ਘੇਰ। ਜਿਹੜਾ ਸੱਤਾ 'ਚ ਹੋਊਗਾ ਉਹਨੂੰ ਸਾਰਿਆਂ ਨੂੰ ਸਵਾਲ ਹੋਣਗੇ। ਸਾਡਾ ਤਾਂ ਜਥੇਬੰਦੀ ਦਾ ਅਸੂਲ ਹੈ, ਠੀਕ ਹੈ। ਪਰ ਅਸੀਂ ਪਿੰਡ ਦੇ ਵਿੱਚ ਸਾਨੂੰ ਕੋਈ ਕੁਛ ਕਹਿ ਲੇ, ਅਸੀਂ ਆਪਦਾ ਭਾਈਚਾਰਾ ਸਾਂਝ ਨਹੀਂ ਤੋੜਦੇ, ਨਾ ਗਲਤ ਬੋਲਾਂਗੇ। ਲੀਡਰਾਂ ਨੂੰ ਸਾਡਾ ਸਰਕਾਰ ਨੂੰ ਸਵਾਲ ਹਮੇਸ਼ਾ ਰਹੂਗਾ, ਚੱਕਾਂਗੇ, ਚੱਕਦੇ ਆਏ ਤੇ ਚੱਕਦੇ ਰਹਾਂਗੇ।
ਅਸੀਂ ਘੇਰਦੇ ਹੀ ਆ, ਹੋਰ ਸਾਡਾ ਕੰਮ ਹੀ ਕੋਈ ਅਸੀਂ ਘੇਰਦੇ ਹੀ ਆ।
ਹੋਰ ਕੋਈ ਪੱਖ ਰੱਖਣਾ ਬਾਈ?